ਨੇ।
ਹੁਣ ਦਲਬੀਰ ਗੋਲਡੀ ਵਾਪਸ ਆਏ ਨੇ, ਤੁਸੀਂ ਵਿਰੋਧ ਜਤਾਉਂਦੇ ਹੋ?
ਕੋਈ ਵੀ ਇਨਸਾਨ ਹੈ ਜੋ ਇੱਕ ਵਾਰ ਪਿੱਠ 'ਚ ਛੁਰਾ ਮਾਰ ਗਿਆ ਤਾਂ ਦੁਬਾਰੇ ਕੀ ਗਰੰਟੀ ਹੈ ਕਿ ਉਹ ਨਹੀਂ ਮਾਰੂਗਾ?
ਹੂੰ ਤੁਸੀਂ ਸਟੈਂਡ ਕਰਦੇ ਹੋ ਕਿ ਅਸੀਂ ਕਾਂਗਰਸ ਦੇ ਨਾਲ ਖੜੇ ਹੋਏ ਹਾਂ, ਪਰ ਦਲਵੀਰ ਗੋਲਡੀ ਹੋਰਾਂ ਦਾ ਕੀ ਸਟੈਂਡ ਹੋਣ ਵਾਲਾ?
ਨਹੀਂ, ਸਟੈਂਡ ਤਾਂ ਹੁਣ ਜਿਹੜੇ ਹਿਸਾਬ ਨਾਲ ਗੋਲਡੀ ਦੇਖੋ ਆਪ 'ਚ ਗਿਆ ਸੀਗਾ ਜੀ, ਉੱਥੇ ਆਪ 'ਚ ਉਹਦੀ ਦਾਲ ਨਹੀਂ ਗਲੀ ਤਾਂ ਹੁਣ ਵਾਪਸ ਆ ਗਿਆ।
ਹੂੰ ਹੂੰ
ਇਹ ਚੀਜ਼ ਦੀ ਕਲੀਅਰਟੀ ਤਾਂ ਸਟੈਂਡ ਤਾਂ ਹੁਣ ਮੈਨੂੰ ਦੱਸਣ ਦੀ ਲੋੜ ਨਹੀਂ, ਉਹ ਤਾਂ ਬਾਈ ਜੀ ਤੁਹਾਨੂੰ ਲੋਕ ਥੱਲੇ ਕਮੈਂਟ ਚੱਲ ਰਹੇ ਨੇ, ਸਾਰਾ ਕੁਝ ਮੂਹਰੇ ਹੀ ਆ ਰਿਹਾ। ਮੈਂ ਮੈਂ ਤੁਹਾਨੂੰ ਆਪਦਾ ਕਹਿ ਸਕਦਾ ਵੀ ਨਾ ਦੋਗਲਾਪਣ ਸੁਭਾਅ 'ਚ ਹੈ ਬਾਈ, ਨਾ ਖੂਨ 'ਚ ਹੈ, ਠੀਕ ਹੈ ਨਾ?
ਹੂੰ ਹੂੰ ਹੂੰ
ਜਿੱਥੇ ਖੜੇ ਆ ਖੜੇ ਆ।
ਆਮ ਆਦਮੀ ਪਾਰਟੀ 'ਚ ਗਏ ਸੀਗੇ, bhagwantman ਸਾਹਿਬ ਹੋਰਾਂ ਦੇ ਨਾਲ ਬੈਠੇ ਸੀਗੇ, ਉਦੋਂ ਪ੍ਰੈਸ ਕਾਨਫਰੰਸ ਦੇ ਵਿੱਚ ਕਹਿ ਰਹੇ ਸੀਗੇ ਕਿ ਮਾਨ ਸਾਹਿਬ ਮੈਂ ਤੁਹਾਡਾ ਹੀ ਹਾਂ, ਤੁਹਾਡਾ ਛੋਟਾ ਭਰਾ, ਤੇ ਤੁਹਾਡੀ ਝੋਲੀ ਝੋਲੀ ਦੇ ਵਿੱਚ ਆ ਗਿਆ, ਕਹਿੰਦਾ ਸਾਰੀ ਉਮਰ ਤੁਹਾਡੇ ਵਾਸਤੇ ਆ ਕਹਿੰਦੇ।
ਹਾਂਜੀ, ਸਾਰੀ ਉਮਰ ਤਾਂ ਬਹੁਤ ਦੂਰ ਦੀ ਗੱਲ ਹੈ, ਗਿਆਰਾਂ ਮਹੀਨੇ ਹੀ ਹੋਏ ਨੇ ਬਾਈ ਹਜੇ, ਆ ਗਏ ਨਾ ਵਾਪਸ।
ਹੂੰ ਹੂੰ
ਉਹਨਾਂ ਦੇ ਉਹਨਾਂ ਦੇ ਬੋਲ ਸੀਗੇ ਨਾ, ਹੋਰ ਤਾਂ ਕਿਸੇ ਤੀਜੇ ਨੇ ਬੋਲਿਆ ਨਹੀਂ ਸੀ ਵੀ ਗੋਲਡੀ ਨੂੰ ਕੋਲ ਬਿਠਾ ਕੇ ਡਾਇਲੌਗ ਕੋਈ ਹੋਰ ਮਾਰਦਾ ਹੋਵੇ।
ਹੂੰ ਹੂੰ
ਪਰ ਇੱਥੋਂ ਕਲੀਅਰ ਹੁੰਦਾ ਬਾਈ ਜੀ, ਕਦੇ ਵੀ ਵੱਧ ਕੇ ਬੋਲਣਾ ਨਹੀਂ ਚਾਹੀਦਾ ਇਨਸਾਨ ਨੂੰ, ਬੰਦੇ ਨੂੰ ਵੱਧ ਕੇ ਕਦੇ ਨਹੀਂ ਬੋਲਣਾ ਚਾਹੀਦਾ, ਹਾਲਾਤ ਪਤਾ ਨਹੀਂ ਕਿਹੋ ਜਿਹੇ ਆ ਜਾਣ।
ਹੂੰ ਜਿਵੇਂ ਉਹ ਕਹਿੰਦੇ ਕਿ ਵੀ ਮੈਂ ਤਾਂ ਬਾਹਰ ਹੀ ਨਹੀਂ ਨਿਕਲਿਆ, ਮੈਂ ਗਿਆ ਹੀ ਨਹੀਂ ਕਿਤੇ, ਕੀ ਲੱਗਦਾ ਕਿ ਉਹ ਬਾਹਰ ਨਹੀਂ ਨਿਕਲੇ ਜਾਂ ਫਿਰ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਉਹਨਾਂ ਨੂੰ ਮੂੰਹ ਨਹੀਂ ਲਾਇਆ?
ਹੂੰ ਹੂੰ ਨਹੀਂ ਬਾਈ, ਬਾਹਰ ਤਾਂ ਜਿਹੜੀ ਹੁਣ ਇਹ ਕਿੱਦਾਂ ਕਹਿ ਸਕਦੇ ਹੋ ਤੁਸੀਂ ਦੋ ਦਿਨ ਪਹਿਲਾਂ ਜੁਆਇਨ ਕਰਿਆ ਵੀ ਦੋ ਦਿਨਾਂ ਬਾਅਦ ਮੈਂ ਅੰਦਰ ਵੜ ਗਿਆ, ਇਹੋ ਜਿਹਾ ਫਿਰ ਕੀ ਹੋ ਗਿਆ ਸੀ ਜਿਹੜਾ ਦੋ ਦਿਨ ਪਹਿਲਾਂ ਆਪਾਂ ਜੁਆਇਨ ਕਰ ਰਹੇ ਹਾਂ, ਦੋ ਦਿਨਾਂ ਬਾਅਦ ਆਪਾਂ ਅੰਦਰ ਵੜ ਗਏ?
ਹੂੰ ਹੂੰ
ਨਹੀਂ, ਬਾਹਰ ਨਿਕਲੇ ਆ ਪਰ ਪਾਰਟੀ ਵਾਲਿਆਂ ਨੇ ਐਕਸੈਪਟ ਨਹੀਂ ਕੀਤਾ।
ਹੂੰ ਵਰਕਰਾਂ ਨੇ ਮੂੰਹ ਨਹੀਂ ਲਾਇਆ, ਦਰਕਰਾ ਰਿਹਾ ਫਿਰ।
ਬਿਲਕੁਲ ਸੱਚਾਈ ਹੈ ਇਹ, ਐਕਸੈਪਟ ਨਹੀਂ ਕੀਤਾ, ਸਾਰਿਆਂ ਨੂੰ ਪਤਾ ਬਾਈ ਜੀ ਧੂਰੀ 'ਚ ਕੀ ਹੋਇਆ।
ਹੂੰ
ਜਦੋਂ ਕੋਈ ਪ੍ਰੋਗਰਾਮ ਹੁੰਦਾ ਸੀਗਾ ਇਸ ਚੀਜ਼ ਦਾ ਵਰਕਰ ਵਿਰੋਧ ਕਰਦੇ ਸੀਗੇ ਬਾਈ।
ਹੂੰ ਹੂੰ
ਫਿਰ ਹੁਣ ਦੇਖੋ ਮੇਰੀ ਗੱਲ ਸੁਣੋ, ਅੱਜ ਮੈਂ ਆ ਬਾਈ, ਮੈਨੂੰ ਕੋਈ ਜੇ ਮੂੰਹ ਹੀ ਨਹੀਂ ਲਾ ਰਿਹਾ, ਮੇਰੇ ਨਾਲ ਕੋਈ ਗੱਲ ਹੀ ਨਹੀਂ ਕਰ ਰਿਹਾ, ਮੈਂ ਨਿਕਲ ਕੇ ਜਾਊਂ ਕਿੱਥੇ ਬਾਈ?
ਹੂੰ
ਤੇ ਮੈਂ ਅੰਦਰ ਹੀ ਬੈਠੂੰਗਾ ਨਾ।
ਹੂੰ ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਦਲਵੀਰ ਗੋਲਡੀ ਨੂੰ ਮੂੰਹ ਹੀ ਨਹੀਂ ਲਾਇਆ ਕਿਸੇ ਨੇ।
ਅੰਦਰ ਦੇਖੋ, ਅੰਦਰ ਨਹੀਂ ਨਹੀਂ ਅੰਦਰ ਬੈਠਣ ਲਈ ਤਾਂ ਪਾਰਟੀ ਜੁਆਇਨ ਨਹੀਂ ਕਰੀ ਤੀ ਗੋਲਡੀ ਨੇ, ਪਾਰਟੀ ਤਾਂ ਜੁਆਇਨ ਗੋਲਡੀ ਨੇ ਇਸ ਲਈ ਕਰੀ ਤੀ ਵੀ ਤਿੰਨ ਸਾਲ ਰਹਿੰਦੇ ਨੇ, ਸਵਾਦ ਕੁੱਟਾਂਗੇ।
ਹੂੰ
ਉਹ ਤਾਂ ਹੁਣ ਉਹਨਾਂ ਨੂੰ ਪਤਾ ਹੈ ਵੀ ਸਰਕਾਰ ਜਾਂ ਪਾਵਰ ਦਾ ਨਸ਼ਾ ਕੀ ਹੁੰਦਾ, ਅਸੀਂ ਤਾਂ ਹਜੇ ਪਾਵਰ 'ਚ ਆਏ ਨਹੀਂ ਨਾ।
ਹੂੰ ਨਹੀਂ, ਉਹ ਤਾਂ ਕਹਿੰਦੇ ਮੈਂ ਸਵਾਦ ਲੈਣਾ ਹੁੰਦਾ ਤਾਂ ਮੈਂ ਰਹਿ ਸਕਦਾ ਸੀ ਤਿੰਨ ਸਾਲ।
ਲੈ ਯਾਰ ਕਮਾਲ ਹੈ, ਫਿਰ ਅੰਦਰ ਕਿਉਂ ਬੈਠੇ ਸੀਗੇ
ਇਹੀ ਗੱਲ ਜੇ ਹਰਦੀਪ ਨਾਲ ਹੁੰਦੀ, ਹਰਦੀਪ ਵੀ ਫਿਰ ਛੱਡ ਜਾਂਦਾ ਪਾਰਟੀ ਨੂੰ,
ਬਾਈ ਜੀ? ਘਰੇ ਬਹਿ ਜਾਂਗੇ ਯਾਰ। ਨਹੀਂ ਇੰਨਾ ਨਹੀਂ ਜਾਂਦੇ, ਗਾਲਾਂ ਸੁਣਨੀਆਂ ਬਹੁਤ ਔਖੀਆਂ ਨੇ ਕਾਹਨੂੰ ਯਾਰ, ਨਾ ਆਪਣੇ ਇਹ ਚੀਜ਼ਾਂ ਖੂਨ 'ਚ ਹੈਗੀਆਂ ਨੇ, ਨਾ ਸੁਣੀਆਂ ਜਾਣ।
ਪਰ ਕਿਸੇ ਹੋਰ ਪਾਰਟੀ 'ਚ ਨਹੀਂ ਜਾਂਦੇ। ਹੂੰ ਹੂੰ
ਜਿੰਨਾ ਕੁ ਹੁਣ ਤੱਕ ਕੰਮ ਕਰਿਆ ਸਾਫ ਸੁਥਰਾ ਹੀ ਕਰਿਆ।
ਤੁਹਾਨੂੰ ਲੱਗਦਾ ਕਿ ਦਲਵੀਰ ਗੋਲਡੀ ਤੁਹਾਡੇ ਲਈ ਜਾਂ ਕਾਂਗਰਸ ਲਈ ਨੁਕਸਾਨਦਾਇਕ ਨੇ, ਵਾਪਸ ਆਏ ਨੇ?
ਨਹੀਂ ਬਾਈ ਨਹੀਂ, ਕੋਈ ਗੱਲ ਨਹੀਂ, ਆ ਗਿਆ ਫਿਰ ਕੀ ਹੋ ਗਿਆ, ਪਾਰਟੀਆਂ 'ਚ ਆਉਂਦੇ ਜਾਂਦੇ ਰਹਿੰਦੇ ਨੇ ਬੰਦੇ।
ਹੂੰ ਹੂੰ
ਇਹ ਤਾਂ ਤੁਹਾਡੇ ਤੁਹਾਡੇ ਤੇ ਡਿਪੈਂਡ ਹੈ ਕਿ ਤੁਹਾਡਾ ਸਟੈਂਡ ਕੀ ਆ, ਤੁਸੀਂ ਆਉਣਾ ਚਾਹੁੰਦੇ ਹੋ ਜਾਂ ਜਾਣਾ ਚਾਹੁੰਦੇ ਹੋ।
ਹੂੰ
ਦੋ ਹਜ਼ਾਰ ਸਤਾਈ
ਹਲਕੇ ਦੇ ਲੋਕ ਤਾਂ ਟਿੱਪਣੀਆਂ ਕਰਨ ਲੱਗ ਗਏ ਸੀ, ਕਹਿੰਦੇ ਦਲ ਬਦਲੂਆਂ ਦੀ ਕੋਈ ਥਾਂ ਨਹੀਂ ਹੋਣੀ ਚਾਹੀਦੀ, ਭਾਵੇਂ ਉਹ ਦਲਵੀਰ ਗੋਲਡੀ ਹੈ, ਭਾਵੇਂ ਉਹ ਕੋਈ ਵੀ ਹੈ।
ਦਲਵੀਰ ਗੋਲਡੀ ਸੋਚੇ ਵੀ ਉਹ ਲੋਕਾਂ ਨੂੰ ਕਿੱਦਾਂ ਯਕੀਨ ਦਿਵਾ ਸਕਦਾ ਵੀ ਜੇ ਮੈਨੂੰ ਟਿਕਟ ਨਹੀਂ ਮਿਲਦੀ ਮੈਂ ਪਾਰਟੀ ਨਹੀਂ ਛੱਡੂੰਗਾ।
ਹੂੰ ਹੂੰ
ਅਸੀਂ ਤਾਂ ਖੁਦ ਦਾ ਕਹਿ ਸਕਦੇ ਹਾਂ, ਜਿੱਥੇ ਖੜੇ ਸੀ ਖੜੇ ਹਾਂ ਤੇ ਖੜੇ ਰਹਾਂਗੇ, ਠੀਕ ਹੈ।
ਹੂੰ ਹੂੰ
ਨਾ ਖੂਨ 'ਚ ਦਲ ਬਦਲੂ ਸੀ, ਠੀਕ ਹੈ ਜੀ, ਨਾ ਕਦੇ ਆਵੇ ਨਾ ਰਹੇ, ਠੀਕ ਹੈ।
ਹੂੰ ਹੂੰ ਹੂੰ
ਜਿੱਥੇ ਖੜੇ ਆ ਖੜੇ। ਤੁਸੀਂ ਮੇਰੇ ਪਿੰਡ ਤੋਂ ਪੁੱਛ ਲਿਓ ਬਾਈ, ਮੇਰਾ ਮੈਂ ਹਰ ਇੱਕ ਜਗ੍ਹਾ ਤੇ ਮੇਰੇ ਪਿੰਡ ਦਾ ਨਾਂ ਨਾਲ ਲਾਉਂਦਾ, ਮੈਂ ਕੋਈ ਆਪਦਾ ਗੋਤ ਵਗੈਰਾ ਨਹੀਂ ਲਾਉਂਦਾ। ਮੈਂ ਮੇਰੇ ਪਿੰਡ ਨੂੰ ਬਹੁਤ ਪਿਆਰ ਕਰਦਾ, ਇਹ ਸੱਚਾਈ ਹੈ, ਵਾਹਿਗੁਰੂ ਨੂੰ ਜਾਨ ਦੇਣੀ ਹੈ।
ਹੂੰ ਹੂੰ। ਕਾਂਗਰਸ ਦੇ ਵਿੱਚ ਚਰਚਾ ਚੱਲਦੀ ਰਹੀ ਦਲਵੀਰ ਗੋਲਡੀ ਨੂੰ ਲੈ ਕੇ। ਚਰਚਾ ਕਿਉਂ ਚੱਲਦੀ ਰਹੀ? ਕਹਿੰਦੇ ਪਹਿਲਾਂ ਕਾਂਗਰਸ ਦੇ ਵਿੱਚ ਸੀਗੇ, ਫਿਰ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਚੱਲ ਗਏ, ਫਿਰ ਵਾਪਸੀ ਕੀਤੀ। ਫਿਰ ਪ੍ਰਤਾਪ ਸਿੰਘ ਬਾਜਵਾ ਨੇ ਚਰਚਾ ਸ਼ੁਰੂ ਕੀਤੀ, ਕਹਿੰਦੇ ਪਹਿਲਾਂ ਤਾਂ ਸੀਗੇ ਲੀਡਰ, ਹੁਣ ਇਹ ਜਦੋਂ ਵਾਪਸ ਆ ਰਹੇ ਨੇ ਵਰਕਰ ਬਣ ਕੇ ਆਣਗੇ, ਪਰ ਜਿਹੜੇ ਪਹਿਲਾਂ ਹੀ ਉੱਥੇ ਵਰਕਰ ਕੰਮ ਕਰ ਰਹੇ ਸੀਗੇ ਉਹਨਾਂ ਦਾ ਕੀ ਬਣੇਗਾ, ਉਹਨਾਂ ਦਾ ਕੀ ਫਿਊਚਰ ਹੈ? ਕਿਉਂਕਿ ਇਹ ਟਿਕਟ ਦਾ ਰੌਲਾ ਹੈ, ਕਿਉਂਕਿ ਟਿਕਟ ਨੂੰ ਲੈ ਕੇ ਹੀ ਪਹਿਲਾਂ ਨਾਰਾਜ਼ਗੀ ਹੋਈ ਕਾਂਗਰਸ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ ਵੀ ਟਿਕਟ ਨੂੰ ਲੈ ਕੇ ਨਾਰਾਜ਼ਗੀ ਹੋਈ, ਜਾਂ ਫਿਰ ਹੁਣ ਸਤਾਈ ਦੀ ਫਿਰ ਜਦੋਂ ਚੋਣ ਆਏਗੀ ਉਦੋਂ ਟਿਕਟ ਨੂੰ ਲੈ ਕੇ ਨਾਰਾਜ਼ਗੀ ਹੋ ਜਾਏਗੀ। ਪਰ ਜਿਹੜੇ ਆਮ ਵਰਕਰ ਨੇ, ਜਿਹੜੇ ਕੰਮ ਕਰ ਰਹੇ ਨੇ ਜ਼ਮੀਨੀ ਪੱਧਰ ਦੇ ਉੱਤੇ, ਭਾਵੇਂ ਕਾਂਗਰਸ ਨਾਲ ਨੇ, ਉਹਨਾਂ ਦਾ ਕੀ ਬਣੂਗਾ? ਗੱਲਬਾਤ ਕਰਾਂਗੇ, ਕਿਉਂਕਿ ਉਸੇ ਧੂਰੀ ਤੋਂ ਇੱਕ ਨੌਜਵਾਨ ਨਾਮੀ ਚਿਹਰਾ ਨੇ, ਕਿਉਂਕਿ ਉਹ ਲੋਕ ਸਭਾ ਦੇ ਵਿੱਚ ਐਕਟਿਵ ਸੀਗੇ ਜਦੋਂ ਇਹ ਸਾਰੀਆਂ ਘਟਨਾਵਾਂ ਹੋਈਆਂ, ਦਲਵੀਰ ਗੋਲਡੀ ਹੋਰੀ ਸਾਥ ਛੱਡ ਕੇ ਕਾਂਗਰਸ ਦਾ, ਉਦੋਂ ਇਹ ਖੜੇ ਹੋਏ ਸੀਗੇ, ਐਕਟਿਵ ਸੀਗੇ। ਮੈਂ ਗੱਲ ਕਰ ਰਿਹਾ ਸਰਪੰਚ ਹਰਦੀਪ ਧੂਰੀ ਦੀ, ਸਾਡੇ ਨਾਲ ਨੇ। ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ
ਬਈ ਜਿਵੇਂ ਸ਼ੁਰੂਆਤ ਬਹੁਤ ਲੰਮੀ ਹੈ ਕਿਉਂਕਿ ਜਿਸ ਤਰੀਕੇ ਨਾਲ ਦਲਵੀਰ ਗੋਲਡੀ ਹੋਰਾਂ ਨੇ ਸਾਥ ਛੱਡਿਆ ਕਾਂਗਰਸ ਦਾ, ਤੁਸੀਂ ਉਸ ਵੇਲੇ ਉੱਥੇ ਐਕਟਿਵ ਸੀਗੇ ਕਿ ਕਾਂਗਰਸ ਦੇ ਨਾਲ ਖੜੇ ਹੋਏ ਸੀਗੇ, ਹਾਲਾਂਕਿ ਤੁਸੀਂ ਵੀ ਦਲਵੀਰ ਗੋਲਡੀ ਕਿਉਂਕਿ ਤੁਹਾਡੇ ਐਮਐਲਏ ਸੀਗੇ, ਤੁਸੀਂ ਉਹਨਾਂ ਦੇ ਨਾਲ ਵਿਚਰਦੇ ਸੀਗੇ।
ਜੀ ਬਾਈ। ਜੀ ਬਾਈ, ਜੀ ਜੀ
ਹਰਦੀਪ ਸਰਪੰਚ ਉਸ ਵੇਲੇ ਕਿੱਥੇ ਸੀਗਾ, ਉਦੋਂ ਸਾਹਮਣੇ ਕਿਉਂ ਨਹੀਂ ਆਇਆ, ਤੇ ਹੁਣ ਹਰਦੀਪ ਸਰਪੰਚ ਸਾਹਮਣੇ ਆ ਰਿਹਾ, ਤੇ ਦਲਵੀਰ ਗੋਲਡੀ ਹੋਰਾਂ ਦੇ ਨਾਲ ਕੀ ਜਿਹੜਾ ਵਿਰੋਧ ਰਹੇਗਾ ਜਾਂ ਫਿਰ ਉਹਨਾਂ ਨਾਲ ਪਿਆਰ ਰਹੇਗਾ?
ਬਾਈ ਜੀ, ਉਸ ਸਮੇਂ ਵੀ ਹਰਦੀਪ ਸਰਪੰਚ ਧੂਰੀ 'ਚ ਸੀਗਾ ਤੇ ਹੁਣ ਵੀ ਧੂਰੀ 'ਚ ਆ।
ਹੂੰ ਹੂੰ
ਉਸ ਸਮੇਂ ਵੀ ਕਾਂਗਰਸ ਲਈ ਕੰਮ ਕਰਦੇ ਸੀ, ਪਰ ਉਸ ਸਮੇਂ ਗੱਲ ਇਹ ਸੀ ਵੀ ਅਸੀਂ ਗੋਲਡੀ ਦੇ ਪਿੱਛੇ ਰਹਿ ਕੇ ਕੰਮ ਕਰਦੇ ਸੀ, ਗੋਲਡੀ ਦੇ ਨਾਲ ਖੜੇ, ਸਾਡਾ ਭਰਾ ਸੀ, ਅੱਗੇ ਹੈਗਾ ਸੀਗਾ।
ਹੂੰ ਹੂੰ
ਇਹ ਤਾਂ ਜਦੋਂ ਗੋਲਡੀ ਛੱਡ ਗਿਆ ਪਾਰਟੀ, ਉਹਨੇ ਆਪਦਾ ਦਲ ਬਦਲ ਲਿਆ, ਉਦੋਂ ਸਾਡੀ ਇੱਕ ਮਜਬੂਰੀ ਬਣ ਗਈ, ਅਸੀਂ ਨਹੀਂ ਬਦਲੇ ਬਾਈ।
ਹੂੰ
ਕਿਹਾ ਤਾਂ ਚਲੋ ਸਾਨੂੰ ਵੀ ਸੀਗਾ, ਪਰ ਮੇਰਾ ਲਾਸਟ ਤੇ ਬਾਈ ਨਾਲ ਇਹੀ ਗੱਲ ਹੋਈ ਸੀ, ਮੈਂ ਕਿਹਾ ਭਰਾ ਜੀ ਜਿੱਥੇ ਖੜੇ ਆ ਉੱਥੇ ਹੀ ਖੜੇ ਰਹਾਂਗੇ, ਠੀਕ ਹੈ।
ਹੂੰ ਹੂੰ
ਕੱਲ੍ਹ ਨੂੰ ਤੁਹਾਡੇ ਪਰਿਵਾਰ ਤੇ ਰੱਬ ਨਾ ਕਰੇ ਕੋਈ ਵਕਤ ਪੈਂਦਾ ਤਾਂ ਹਮੇਸ਼ਾ ਤੁਹਾਡੇ ਨਾਲ ਆ।
ਹੂੰ
ਪਰ ਉਹਨਾਂ ਦਾ ਇਹ ਫੈਸਲਾ ਬੜਾ ਗਲਤ ਸੀ ਬਾਈ।
ਹੂੰ
ਜਦੋਂ ਖਹਿਰਾ ਸਾਹਿਬ ਨੂੰ ਟਿਕਟ ਅਨਾਉਂਸ ਹੋਈ ਹੈ, ਉਸ ਸਮੇਂ ਅਸੀਂ ਪੱਚੀ ਤੀਹ ਕੁ ਬੰਦੇ ਬਾਈ ਕੋਲੇ ਘਰੇ ਬੈਠੇ ਆਂਗੇ।
ਹੂੰ ਹੂੰ
ਉਸ ਸਮੇਂ ਮੈਂ ਗੋਲਡੀ ਨੂੰ, ਸਾਰਿਆਂ ਨੇ ਆਪੋ ਆਪਣੇ ਵਿਊ ਦਿੱਤੇ ਵੀ ਐਂ ਕਰਨਾ ਚਾਹੀਦਾ, ਐਂ ਕਰਨਾ ਚਾਹੀਦਾ। ਮੈਂ ਉਸ ਸਮੇਂ ਵੀ ਗੋਲਡੀ ਨੂੰ ਕਿਹਾ ਸੀ, ਮੈਂ ਕਿਹਾ ਵੀ ਕੋਈ ਇਹੋ ਜਿਹਾ ਫੈਸਲਾ ਨਾ ਲਈ, ਪਾਰਟੀ ਨੇ ਤੈਨੂੰ ਬਹੁਤ ਕੁਝ ਦਿੱਤਾ ਹੋਇਆ, ਪੰਜ ਸਾਲ ਦੇ ਵਿੱਚ ਤਿੰਨ ਇਲੈਕਸ਼ਨਾਂ ਲੜਾਤੀਆਂ, ਜ਼ਿਲ੍ਹਾ ਪ੍ਰਧਾਨ ਹੈ ਨਾ, ਬਹੁਤ ਵੱਡੀ ਗੱਲ ਹੈ ਜੀ, ਬਹੁਤ ਜ਼ਿਲ੍ਹੇ ਦੇ ਵਿੱਚ ਵੱਡੇ ਵੱਡੇ ਚਿਹਰੇ ਸੀਗੇ ਹੈ ਨਾ, ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਲਾਇਆ ਵੀ ਤੁਸੀਂ ਜਿੱਥੇ ਹੈਗੇ ਹੋ ਇੱਥੇ ਰਹੋ, ਇਹ ਕੰਮ ਨਾ ਕਰਿਓ।
ਹੂੰ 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 ਹੂੰ
ਹਾਂ, ਤੁਹਾਨੂੰ ਕੋਈ ਨਾਰਾਜ਼ਗੀ ਆਪਾਂ ਸਾਇਲੈਂਟ ਹੋ ਜਾਂਦੇ ਹਾਂ, ਪਰ ਠੀਕ ਹੈ, ਉਹਨਾਂ ਦੇ ਮਨ ਦਾ ਕੋਈ ਸੀਗਾ ਬਲਬਲਾ ਜਿਹੜਾ ਉਹ ਹੁਣ ਆਪ 'ਚ ਜਾ ਕੇ ਵੀ ਨਹੀਂ ਪੂਰਾ ਹੋਇਆ ਤੇ ਹੁਣ ਦੁਬਾਰੇ ਉਹ ਕਾਂਗਰਸ 'ਚ ਆ ਗਏ।
ਹੂੰ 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 ਕੀ ਲੱਗਦਾ ਕਿ ਬਾਈ ਦੇ ਵਿੱਚ ਨਾਰਾਜ਼ਗੀ ਸੀਗੀ ਦਲਵੀਰ ਗੋਲਡੀ ਦੀ ਕਿ ਮੈਨੂੰ ਟਿਕਟ ਨਹੀਂ ਮਿਲੀ, ਬਾਹਰ ਤੋਂ ਲਿਆ ਕੇ ਬੰਦਾ ਇੱਥੇ ਖੜਾ ਕਰਤਾ ਮੇਰੇ ਬਰਾਬਰ, ਹਾਲਾਂਕਿ ਕਾਂਗਰਸ ਨੂੰ ਮੇਰੇ ਤੇ ਵਿਸ਼ਵਾਸ ਨਹੀਂ ਸੀਗਾ, ਸੁਖਪਾਲ ਸਿੰਘ ਖਹਿਰਾ ਹੋਰਾਂ ਦਾ ਨਾਮ ਆ ਰਿਹਾ ਸੀ ਸਿੱਧੇ ਤੌਰ ਤੇ, ਕਿਉਂਕਿ ਸੁਖਪਾਲ ਖਹਿਰਾ ਉੱਥੇ ਆ ਗਏ ਸੀਗੇ। ਕੀ ਲੱਗਦਾ ਕਿ ਵੀ ਹੁਣ ਤੁਹਾਡੀ ਵੀ ਨਾਰਾਜ਼ਗੀ ਹੋ ਸਕਦੀ ਹੈ ਜੇ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਜਾਂ ਤੁਹਾਡੇ ਜਿੰਨੇ ਵੀ ਕਾਂਗਰਸ ਦੇ ਨਾਲ ਜੁੜੇ ਵਰਕਰ ਨੇ ਸਤਾਈ ਦੇ ਵਿੱਚ ਟਿਕਟ ਨਹੀਂ ਮਿਲਦੀ, ਰੌਲਾ ਟਿਕਟ ਦਾ ਫਿਰ?
ਬਾਈ ਜੀ ਗੱਲ ਇਹ ਹੈ, ਠੀਕ ਹੈ ਮੰਨਦੇ ਆ ਦੋ ਹਜ਼ਾਰ ਬਾਈ ਦੇ ਵਿੱਚ ਗੋਲਡੀ ਨੂੰ ਐਮਪੀ ਦੀ ਇਲੈਕਸ਼ਨ ਲੜਾਈ ਗਈ ਕਹਿ ਕੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਲੜਾਵਾਂਗੇ, ਠੀਕ ਹੈ, ਲੜਾਉਣੀ ਚਾਹੀਦੀ ਸੀ ਪਾਰਟੀ ਨੂੰ।
ਹੂੰ ਹੂੰ
ਚਲੋ ਉਹ ਪਾਰਟੀ ਦੀਆਂ ਗੱਲਾਂ ਨੇ, ਅਸੀਂ ਉੱਡੇ ਮਤਲਬ ਉਸ ਸਮੇਂ ਗਰਾਊਂਡ ਤੇ ਇੰਨੇ ਹੈ ਨਹੀਂ ਸੀ ਵੀ ਸਾਨੂੰ ਇਹ ਚੀਜ਼ ਦੀ ਕਲੀਅਰਟੀ ਪਤਾ ਨਹੀਂ ਵੀ ਕੀ ਹੈ।
ਹੂੰ
ਪਰ ਠੀਕ ਹੈ ਦਲਵੀਰ ਗੋਲਡੀ ਨੂੰ ਨਾਰਾਜ਼ਗੀ ਸੀ, ਸਾਇਲੈਂਟ ਹੋ ਕੇ ਬਹਿ ਜਾਂਦਾ ਯਾਰ, ਸਾਡਾ ਕੀ ਕਸੂਰ ਸੀਗਾ, ਵਰਕਰਾਂ ਦਾ ਕੀ ਕਸੂਰ ਸੀਗਾ ਜਿਨ੍ਹਾਂ ਨੂੰ ਛੱਡ ਕੇ ਗਿਆ।
ਹੂੰ ਹੂੰ ਹੂੰ
ਅਸੀਂ ਤਾਂ ਨਾਲ ਖੜੇ ਸੀ ਨਾ, ਅਸੀਂ ਤਾਂ ਉਹਦੇ ਭਰਾ ਬਣ ਕੇ ਚੱਲੇ ਹੋਏ ਸੀ।
ਹੂੰ
ਅਸੀਂ ਤਾਂ ਕਦੇ ਅੱਜ ਤੱਕ ਇਹ ਨਹੀਂ ਸੀਗਾ ਕਿ ਹਾਂ ਗੋਲਡੀ ਦਾ ਕਦੇ ਅਸੀਂ ਕਿਸੇ ਗੱਲ ਤੋਂ ਪਿੱਛਾ ਤਕਾਇਆ ਹੋਵੇ।
ਹੂੰ
ਅਸੀਂ ਤਾਂ ਹਰ ਸਮੇਂ ਉਹਦੇ ਲਈ ਹਰ ਟਾਈਮ ਤਿਆਰ ਸੀਗੇ ਨਾ।
ਹੂੰ
ਚਲੋ ਉਹਨੂੰ ਟਿਕਟ ਨਹੀਂ ਮਿਲੀ, ਉਹ ਉਹ ਗੱਲ ਤਾਂ ਸਾਡੇ ਦਿਲ 'ਚ ਵੀ ਸੀਗਾ, ਅਸੀਂ ਵੀ ਕਹੀ ਹੈ। ਪਰ ਅਸੀਂ ਇਹ ਗੱਲ ਵੀ ਬਾਈ ਨੂੰ ਮੈਂ ਇੱਕ ਗੱਲ ਕਹੀ ਸੀ ਗੋਲਡੀ ਨੂੰ, ਮੈਂ ਕਿਹਾ ਚਲੋ ਜੇ ਤੁਹਾਨੂੰ ਨਹੀਂ ਟਿਕਟ ਮਿਲੀ, ਤੁਹਾਨੂੰ ਕੋਈ ਨਾਰਾਜ਼ਗੀ ਆ, ਸਾਇਲੈਂਟ ਹੋ ਜੋ, ਦੋ ਹਜ਼ਾਰ ਸਤਾਈ 'ਚ ਇਸ ਚੀਜ਼ ਦਾ ਆਪਾਂ ਨੂੰ ਰਿਜ਼ਲਟ ਬੜਾ ਵਧੀਆ ਮਿਲੂ।
ਹੂੰ
ਪਰ ਦੁੱਖ ਤਾਂ ਉਦੋਂ ਹੋਇਆ ਨਾ ਜਦੋਂ ਸਾਨੂੰ ਛੱਡ ਗਿਆ,
ਹੂੰ
ਫਿਰ ਸਾਡਾ ਕੀ ਕਸੂਰ ਹੈ ਬਈ ਧੂਰੀ ਦੇ ਲੋਕਾਂ ਦੇ?
ਤੁਸੀਂ ਵਿਰੋਧ ਕਰਦੇ ਹੋ ਹੁਣ ਦਲਵੀਰ ਗੋਲਡੀ ਵਾਪਸ ਆਏ ਨੇ, ਤੁਸੀਂ ਵਿਰੋਧ ਜਤਾਉਂਦੇ ਹੋ ਜਾਂ ਫਿਰ ਤੁਸੀਂ ਇਹ ਸੋਚਦੇ ਹੋ ਕਿ ਚਲੋ ਆਉਣ ਵਾਲੇ ਟਾਈਮ ਦੇ ਵਿੱਚ ਸਤਾਈ ਦਾ ਕੀ ਪਤਾ ਕੀ ਮਾਹੌਲ ਬਣੇ, ਤੁਹਾਨੂੰ ਜਾਂ ਕਾਂਗਰਸ ਨੂੰ ਫਾਇਦਾ ਹੋ ਸਕਦਾ ਦਲਵੀਰ ਗੋਲਡੀ ਦਾ?
ਬਾਈ ਜੀ ਬਾਈ ਜੀ ਦੇਖੋ, ਵਿਰੋਧ ਤਾਂ ਗੱਲ ਇਹ ਹੁੰਦੀ ਹੈ ਜਦੋਂ ਕੋਈ ਵੀ ਇਨਸਾਨ ਹੈ ਜੋ ਇੱਕ ਵਾਰ ਪਿੱਠ 'ਚ ਛੁਰਾ ਮਾਰ ਗਿਆ ਤਾਂ ਦੁਬਾਰੇ ਕੀ ਗਰੰਟੀ ਹੈ ਕਿ ਉਹ ਨਹੀਂ ਮਾਰੂਗਾ।
ਹੂੰ ਹੂੰ
ਠੀਕ ਹੈ, ਹਾਂ ਪਾਰਟੀ ਨੇ ਫੈਸਲਾ ਲਿਆ, ਉਸ ਫੈਸਲੇ ਦਾ ਅਸੀਂ welcome ਕਰਦੇ ਹਾਂ, ਕੋਈ ਗੱਲ ਨਹੀਂ।
ਹੂੰ
ਹਾਂ ਦੋ ਹਜ਼ਾਰ ਸਤਾਈ 'ਚ ਕੀ ਪਤਾ ਹੁਣ ਵਾਹਿਗੁਰੂ ਦੇ ਘਰ ਦਾ ਵੀ ਉਹ ਕਿਹਦੇ ਲਈ ਲਾਹੇਵੰਦ ਹੋਊਗਾ,
ਹੂੰ ਹੂੰ ਤੁਸੀਂ ਕੀ ਤੁਸੀਂ ਕੀ ਸੋਚਦੇ ਹੋ ਕਿ ਤੁਹਾਨੂੰ ਲੱਗਦਾ ਕਿ ਦਲਵੀਰ ਗੋਲਡੀ ਹੋਰਾਂ ਦੀ ਜਿਸ ਤਰੀਕੇ ਨਾਲ ਵਾਪਸੀ ਹੈਗੀ ਹੈ ਤੇ ਵਾਕਈ ਫਾਇਦਾ ਹਰਦੀਪ ਨੂੰ ਹੋ ਸਕਦਾ ਜਾਂ ਹਰਦੀਪ ਦੇ ਨਾਲ ਰਹਿੰਦਿਆਂ ਨੂੰ ਕਿਸ ਕਿਸ ਨੂੰ ਹੋ ਸਕਦਾ?
ਇਹ ਤਾਂ ਸਮਾਂ ਦੱਸੂਗਾ ਨਾ। ਦੇਖੋ ਬਾਈ ਜੀ, ਮਿਹਨਤ ਕਰਦੇ ਹਾਂ, ਠੀਕ ਹੈ, ਇਹ ਤਾਂ ਤੁਹਾਨੂੰ ਰਿਪੋਰਟ ਜਿਹੜੀ ਹਲਕੇ ਦੇ ਲੋਕ ਦੇਣਗੇ ਕਿ ਅਸੀਂ ਉਹ 'ਚ ਉਹਨਾਂ ਨਾਲ ਕਿੱਦਾਂ ਵਿਚਰ ਰਹੇ ਹਾਂ, ਕਿਵੇਂ ਕੰਮ ਕਰ ਰਹੇ ਹਾਂ।
ਹੂੰ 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 ਹੂੰ
ਅਤੇ ਕੁਛ ਤੁਹਾਡਾ ਪਰਮਾਤਮਾ ਨੂੰ ਪਤਾ ਹੁੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਲੋਕਾਂ ਲਈ ਕਿੱਦਾਂ ਉੱਭਰੋਗੇ।
ਹੂੰ
ਠੀਕ ਹੈ, ਆਪਣਾ ਹੱਕ ਹੈ, ਕੰਮ ਹੈ ਮਿਹਨਤ ਕਰਨਾ, ਉਹ ਕਰੀ ਜਾ ਰਹੇ ਹਾਂ ਜੀ।
ਹੂੰ ਹੂੰ
ਦੇਖਦੇ ਹਾਂ ਫਿਰ ਬਾਈ ਕਿਹਦੇ ਕੰਮ ਆਉਂਦਾ ਦੋ ਹਜ਼ਾਰ ਸਤਾਈ 'ਚ।
ਹਲਕੇ ਦੇ ਲੋਕ ਤਾਂ ਟਿੱਪਣੀਆਂ ਕਰਨ ਲੱਗ ਗਏ ਸੀ, ਕਹਿੰਦੇ ਦਲ ਬਦਲੂਆਂ ਲਈ ਕੋਈ ਥਾਂ ਨਹੀਂ ਹੋਣੀ ਚਾਹੀਦੀ, ਭਾਵੇਂ ਉਹ ਦਲਵੀਰ ਗੋਲਡੀ ਹੈ, ਭਾਵੇਂ ਉਹ ਕੋਈ ਵੀ ਹੈ, ਕੋਈ ਮਰਜ਼ੀ ਲੀਡਰ ਹੈ, ਕਹਿੰਦੇ ਆਪਦੇ ਲੋਕਾਂ ਦਾ ਨਹੀਂ ਹੋ ਸਕਦਾ, ਉਹ ਜੇ ਪਾਰਟੀ ਛੱਡ ਸਕਦਾ ਤੇ ਕੱਲ੍ਹ ਨੂੰ ਫਿਰ ਪਾਰਟੀ ਜਾਂ ਛੱਡਣ ਦੀ ਕੋਸ਼ਿਸ਼ ਕਰੂਗਾ ਤੇ ਛੁਰਾ ਮਾਰਨ ਦੀ ਕੋਸ਼ਿਸ਼ ਕਰੂਗਾ।
ਨਹੀਂ ਇਹ ਤਾਂ ਬਾਈ ਜੀ ਹੁਣ ਦਲਵੀਰ ਗੋਲਡੀ ਸੋਚੇ ਵੀ ਉਹ ਲੋਕਾਂ ਨੂੰ ਕਿੱਦਾਂ ਯਕੀਨ ਦਿਵਾ ਸਕਦਾ ਵੀ ਜੇ ਮੈਨੂੰ ਟਿਕਟ ਨਹੀਂ ਮਿਲਦੀ ਮੈਂ ਪਾਰਟੀ ਨਹੀਂ ਛੱਡੂੰਗਾ।
ਹੂੰ ਹੂੰ
ਅਸੀਂ ਤਾਂ ਖੁਦ ਦਾ ਕਹਿ ਸਕਦੇ ਹਾਂ, ਜਿੱਥੇ ਖੜੇ ਸੀ ਖੜੇ ਹਾਂ ਤੇ ਖੜੇ ਰਹਾਂਗੇ।
ਹੂੰ ਹੂੰ
ਠੀਕ ਹੈ, ਨਾ ਖੂਨ 'ਚ ਦਲ ਬਦਲੂ ਸੀ, ਠੀਕ ਹੈ ਜੀ, ਨਾ ਕਦੇ ਆਵੇ ਨਾ ਰਹੇ।
ਹੂੰ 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 ਤੁਸੀਂ ਸਟੈਂਡ ਕਰਦੇ ਹੋ ਕਿ ਅਸੀਂ ਕਾਂਗਰਸ ਦੇ ਨਾਲ ਖੜੇ ਹੋਏ ਹਾਂ, ਪਰ ਦਲਵੀਰ ਗੋਲਡੀ ਹੋਰਾਂ ਦਾ ਕੀ ਸਟੈਂਡ ਹੋਣ ਵਾਲਾ?
ਠੀਕ ਹੈ, ਜਿੱਥੇ ਖੜੇ ਹਾਂ ਖੜੇ ਹਾਂ। ਬਾਈ ਜੀ ਗੋਲਡੀ ਦਾ ਸਟੈਂਡ ਤਾਂ ਹੁਣ ਤੁਹਾਨੂੰ ਗੋਲਡੀ ਉਹ ਦੱਸੂ ਜਾਂ ਪਾਰਟੀ ਨੂੰ ਵੀ ਪਤਾ ਹੈ, ਲੋਕਾਂ ਨੂੰ ਵੀ ਚੰਗੀ ਤਰ੍ਹਾਂ ਪਤਾ ਹੈ।
ਹੂੰ ਤੁਸੀਂ ਬਹੁਤ ਕਲੋਜ਼ ਰਹੇ ਹੋ, ਤੁਸੀਂ ਨਾਲ ਰਹੇ ਹੋ, ਤੁਹਾਨੂੰ ਤਾਂ ਜ਼ਿਆਦਾ ਪਤਾ ਹੋਣਾ ਚਾਹੀਦਾ ਕਿ ਵੀ ਕੀ ਸਟੈਂਡ ਹੋਣ ਵਾਲਾ ਆਉਣ ਵਾਲੇ ਟਾਈਮ ਦੇ ਵਿੱਚ ਗੋਲਡੀ ਦਾ।
ਨਹੀਂ, ਸਟੈਂਡ ਤਾਂ ਹੁਣ ਜਿਹੜੇ ਹਿਸਾਬ ਨਾਲ ਗੋਲਡੀ ਦੇਖੋ ਆਪ 'ਚ ਗਿਆ ਸੀਗਾ ਜੀ, ਉੱਥੇ ਆਪ 'ਚ ਉਹਦੀ ਦਾਲ ਨਹੀਂ ਗਲੀ ਤਾਂ ਹੁਣ ਵਾਪਸ ਆ ਗਿਆ।
ਹੂੰ ਹੂੰ
ਇਹ ਚੀਜ਼ ਦੀ ਕਲੀਅਰਟੀ ਤਾਂ ਸਟੈਂਡ ਤਾਂ ਹੁਣ ਮੈਨੂੰ ਦੱਸਣ ਦੀ ਲੋੜ ਨਹੀਂ, ਉਹ ਤਾਂ ਬਾਈ ਜੀ ਤੁਹਾਨੂੰ ਲੋਕ ਥੱਲੇ ਕਮੈਂਟ ਚੱਲ ਰਹੇ ਨੇ, ਸਾਰਾ ਕੁਝ ਮੂਹਰੇ ਹੀ ਆ ਰਿਹਾ ਮੈਂ।
ਹੂੰ
ਠੀਕ ਹੈ, ਦੇਖੋ ਆਪਦੇ ਮੂੰਹੋਂ ਆਪਾਂ ਆਪਦੀ ਪਿੱਠ ਥਾਪੜੀ ਜਾਈਏ ਗੱਲਾਂ ਕਰਕੇ ਉਹਦਾ ਕੋਈ ਫਾਇਦਾ ਨਹੀਂ।
ਹੂੰ
ਠੀਕ ਹੈ, ਅਸੀਂ ਮੈਂ ਤੁਹਾਨੂੰ ਆਪਦਾ ਕਹਿ ਸਕਦਾ ਵੀ ਨਾ ਦੋਗਲਾਪਣ ਸੁਭਾਅ 'ਚ ਹੈ ਬਾਈ, ਨਾ ਖੂਨ 'ਚ ਹੈ।
ਹੂੰ ਹੂੰ ਹੂੰ
ਠੀਕ ਹੈ ਨਾ, ਜਿੱਥੇ ਖੜੇ ਆ ਖੜੇ ਆ। ਇਹ ਲਾਸਟ ਟਾਈਮ ਗੋਲਡੀ ਨਾਲ ਗੱਲ ਹੋਈ ਸੀ, ਕਦੇ ਪੁੱਛ ਵੀ ਲਿਓ ਗੋਲਡੀ ਨੂੰ ਵੀ ਮੈਂ ਇਹੀ ਗੱਲ ਕਹੀ ਸੀ ਵੀ ਬਾਈ ਜਿੱਥੇ ਖੜੇ ਆ ਖੜੇ ਆ, ਇਹ ਚੀਜ਼ ਨਹੀਂ ਹੋਊ ਵੀ ਹੁਣ ਬਦਲਾਂਗੇ।
ਬਿਲਕੁਲ। ਹੂੰ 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 ਹੂੰ
ਠੀਕ ਹੈ ਨਾ। ਖੜੇ
ਤੁਹਾਨੂੰ ਲੱਗਦਾ ਕਿ ਦਲਵੀਰ ਗੋਲਡੀ ਤੁਹਾਡੇ ਲਈ ਜਾਂ ਕਾਂਗਰਸ ਲਈ ਨੁਕਸਾਨਦਾਇਕ ਨੇ, ਵਾਪਸ ਆਏ ਨੇ?
ਨਹੀਂ ਬਾਈ ਨਹੀਂ, ਦੇਖੋ ਗੱਲ ਇਹ ਹੈ, ਜਦੋਂ ਤੱਕ ਦਲਵੀਰ ਗੋਲਡੀ ਵਰਕ ਕਰਦਾ ਸੀ ਕਾਂਗਰਸ 'ਚ, ਉਦੋਂ ਤੱਕ ਅਸੀਂ ਉਹਨਾਂ ਦੇ ਪਿੱਛੇ ਰਹਿ ਕੇ, ਠੀਕ ਹੈ, ਉਹਨਾਂ ਦੇ ਨਾਲ ਰਹਿ ਕੇ ਕੰਮ ਕਰਦੇ ਸੀਗੇ।
ਹੂੰ ਹੂੰ ਹੂੰ
ਪਰ ਉਹਨਾਂ ਦੇ ਜਾਣ ਤੋਂ ਬਾਅਦ ਇੱਕ ਹਾਲਾਤ ਇਹੋ ਜਿਹੇ ਬਣੇ, ਠੀਕ ਹੈ, ਸਾਨੂੰ ਫਰੰਟ 'ਤੇ ਆਉਣਾ ਪੈ ਗਿਆ। ਸਾਡੇ ਲੋਕਾਂ ਦੀਆਂ ਮਜਬੂਰੀਆਂ ਦੇਖ ਕੇ, ਉਹਨਾਂ ਦੇ ਕੰਮਾਂ ਨੂੰ ਦੇਖ ਕੇ, ਉਹਨਾਂ ਦੇ ਹਾਲਾਤ ਦੇਖ ਕੇ, ਵੀ ਉਹਨਾਂ ਦੀ ਫੀਲਿੰਗ ਨੂੰ ਦੇਖ ਕੇ, ਠੀਕ ਹੈ।
ਹੂੰ
ਹਾਂ, ਉਸ ਸਮੇਂ ਸਾਨੂੰ ਸਾਹਮਣਾ ਤਾਂ ਬਹੁਤ ਔਖਾ ਕਰਨਾ ਪਿਆ, ਪਰ ਠੀਕ ਹੈ, ਉਸ ਚੀਜ਼ ਨੂੰ ਅਸੀਂ ਕੰਮ ਕਰਕੇ ਲੋਕਾਂ ਦੇ ਵਿੱਚ ਆਪਦੀ ਜਗ੍ਹਾ ਬਣਾਈ ਹੈ।
ਹੂੰ
ਗਿਆਰਾਂ ਮਹੀਨਿਆਂ ਬਾਅਦ ਵਾਪਸ ਆਏ ਨੇ ਨਾ।
ਹੂੰ
ਮੈਂ ਤਾਂ ਇਹ ਵੀ ਗੱਲ ਕਹਿਣਾ ਵੀ ਠੀਕ ਹੈ, ਵਾਪਸ ਤਾਂ ਗੋਲਡੀ ਨੇ ਆਉਣਾ ਸੀ, ਪਰ ਗਿਆਰਾਂ ਮਹੀਨਿਆਂ 'ਚ ਅਸੀਂ ਲੋਕਾਂ ਨੂੰ ਬਹੁਤ ਕੁਝ ਕਰਕੇ ਦਿਖਾਤਾ ਮੈਂ।
ਹੂੰ
ਠੀਕ ਹੈ, ਲੋਕਾਂ ਦੇ ਦੁੱਖ ਸੁੱਖ 'ਚ ਖੜ੍ਹੇ ਹਾਂ ਬਾਈ ਜੀ, ਉਹਨਾਂ ਦੇ ਕੰਮ ਕਰਾਉਂਦੇ ਹਾਂ।
ਹੂੰ
ਲੋਕਾਂ ਨੂੰ ਵੀ ਇਸ ਚੀਜ਼ ਦੀ ਪਰਖ ਹੋ ਗਈ ਵੀ ਮੈਂ ਕੀ ਹਾਂ ਤੇ ਗੋਲਡੀ ਕੀ ਹੈ। ਠੀਕ ਹੈ ਨਾ।
ਹੂੰ
ਬਾਕੀ ਦੇਖੋ, ਜੇ ਪਾਰਟੀ ਨਾਲ ਖੜਨਾ ਜਾਂ ਸਟੈਂਡ ਲੈਣਾ ਕੋਈ ਗੁਨਾਹ ਹੈਗਾ, ਠੀਕ ਹੈ, ਉਹ ਫਿਰ ਉਸ ਚੀਜ਼ ਦਾ ਸਬੂਤ ਵੀ ਲੋਕ ਹੀ ਦੇਣਗੇ।
ਹੂੰ ਹੂੰ
ਆਪਾਂ ਤਾਂ ਲੋਕਾਂ ਨਾਲ ਖੜਨ ਦਾ ਸਬੂਤ ਦਿੱਤਾ, ਪਾਰਟੀ ਨਾਲ ਖੜਨ ਦਾ ਨਾ ਖੜ੍ਹੇ ਹਾਂ।
ਹੂੰ ਜਿਵੇਂ ਵਾਪਸੀ ਹੋਈ ਦਲਵੀਰ ਗੋਲਡੀ ਦੀ, ਭੂਪੇਸ਼ ਬਘੇਲ ਹੋਰਾਂ ਨੇ ਖਾਸ ਤੌਰ 'ਤੇ ਵਾਪਸੀ ਕੀਤੀ ਉਹਨਾਂ ਦੀ, ਕੀ ਲੱਗਦਾ ਕਿ ਇਹ ਤਾਂ ਪਹਿਲਾਂ ਹੀ ਤੈਅ ਹੋ ਗਿਆ ਹੋਣਾ ਕਿ ਸਤਾਈ ਦੇ ਵਿੱਚ ਦਲਵੀਰ ਗੋਲਡੀ ਵਰਗਾ ਤਾਂ ਚਿਹਰਾ ਹੀ ਹੈ ਨਹੀਂ, ਨੌਜਵਾਨ ਹੀ ਹੈ ਨਹੀਂ ਜਿਹੜਾ ਇੰਨਾ ਸਟਰੋਂਗ ਹੈ ਧੂਰੀ 'ਚ?
ਹਾਂਜੀ ਜੀ। ਨਹੀਂ ਬਾਈ ਜੀ ਨਹੀਂ, ਕਾਂਗਰਸ ਦਾ ਇਹ ਕਲਚਰ ਹੀ ਨਹੀਂ ਹੈਗਾ।
ਹੂੰ ਪਰ ਇਹ ਸਪਸ਼ਟ ਵੀ ਨਹੀਂ ਹੈਗਾ ਨਾ ਵੀ ਦਲਵੀਰ ਗੋਲਡੀ ਨੂੰ ਟਿਕਟ ਦੇਣੀ ਹੈ ਜਾਂ ਕਿਸੇ ਹੋਰ ਨੂੰ ਦੇਣੀ।
ਨਹੀਂ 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 ਨਹੀਂ, ਦੇਖੋ ਇਹ ਤਾਂ ਫਿਰ ਜੇ ਗੋਲਡੀ ਕਹਿੰਦਾ ਵੀ ਟਿਕਟ ਦੀ ਤਾਂ ਕੋਈ ਗੱਲ ਇਹ ਹੈ ਨਹੀਂ, ਫਿਰ ਗੋਲਡੀ ਇਸ ਚੀਜ਼ ਦਾ ਸਪਸ਼ਟੀਕਰਨ ਕਰਦੇ ਵੀ ਮੇਰੇ ਕੋਲੇ ਆਹ ਚੀਜ਼ ਦਾ ਪ੍ਰੂਫ ਹੈਗਾ ਵੀ ਟਿਕਟ ਮੇਰੀ ਹੈ।
ਹੂੰ ਹੂੰ ਹੂੰ
ਇਹ ਤਾਂ ਗੋਲਡੀ ਨੂੰ ਵੀ ਨਹੀਂ ਹੈਗਾ ਨਾ।
ਹੂੰ
ਬਸ ਫਿਰ ਇਹ ਤਾਂ ਟਾਈਮ ਦੱਸੂਗਾ, ਦੋ ਹਜ਼ਾਰ ਸਤਾਈ ਦੱਸੂ। ਇਹ ਤਾਂ ਕਾਂਗਰਸ ਦਾ ਕਲਚਰ ਹੀ ਹੈ ਨਹੀਂਗਾ ਵੀ ਸਿਫਾਰਸੀ ਟਿਕਟ ਵਾਲਾ, ਤਾਂ ਉਹਨਾਂ ਨੇ ਮਿਹਨਤ ਦੇਖਣੀ ਆ, ਠੀਕ ਹੈ।
ਹੂੰ
ਲੋਕ ਦੇਖੋ, ਗਰਾਊਂਡ ਦੀ ਰਿਐਲਿਟੀ ਚੈੱਕ ਹੋਊਗੀ ਨਾ।
ਹੂੰ ਹੂੰ
ਉਹ ਜੇ ਮੈਂ ਮਿਹਨਤ ਕਰਦਾ ਹੋਊਗਾ, ਮੇਰੇ 'ਚ ਕੁਝ ਹੋਊਗਾ, ਲੋਕਾਂ ਨੂੰ ਲੱਗਿਆ ਵੀ ਹਾਂ ਇਹ ਮਾੜੇ ਸਮੇਂ 'ਚ ਮੇਰੇ ਸਾਡੇ ਨਾਲ ਖੜਿਆ ਤੇ ਅੱਜ ਮੁੰਡਾ ਕੰਮ ਕਰ ਰਿਹਾ, ਠੀਕ ਹੈ, ਤਾਂ ਉਸ ਚੀਜ਼ ਦਾ ਉਹ ਸਾਥ ਦੇ ਦੇਣਗੇ।
ਹੂੰ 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 ਹੂੰ
ਜੇ ਮੇਰੇ 'ਚ ਨਹੀਂ ਕੋਈ ਇਹੋ ਜਿਹੀ ਕੁਆਲਿਟੀ ਹੋਊ, ਮੈਂ ਨਹੀਂ ਉਹਨਾਂ ਦਾ ਸਾਥ ਦੇ ਪਾ ਰਿਹਾ ਜਾਂ ਨਹੀਂ ਦਿੱਤਾ ਹੋਣਾ, ਤਾਂ ਉਹ ਫਿਰ ਮੇਰਾ ਨਹੀਂ ਸਾਥ ਦੇਣਗੇ ਬਈ।
ਹੂੰ ਜੇ ਵਾਪਸ ਲਿਆਤਾ ਹੈ, ਵਾਪਸ ਆਏ ਨੇ ਦਲਵੀਰ ਗੋਲਡੀ, ਕੋਈ ਤਾਂ ਗੱਲ ਉਹਨਾਂ 'ਚ ਹੋਏਗੀ, ਸਟਰੋਂਗ ਹੋਣਗੇ, ਇਸੇ ਕਰਕੇ ਵਾਪਸ ਲਿਆਤਾ, ਜਾਂ ਸਤਾਈ ਦਾ ਕੋਈ ਪਲਾਨ ਕੀਤਾ ਹੋਏਗਾ?
ਨਹੀਂ ਬਾਈ ਜੀ, ਇਹ ਇਹ ਐਵੇਂ ਦਾ ਨਹੀਂ ਕੁਛ ਹੁੰਦਾ ਹੁੰਦਾ। ਪਾਰਟੀਆਂ ਨੂੰ ਹਮੇਸ਼ਾ ਲੋੜ ਹੁੰਦੀ ਹੈ ਵਰਕਰਾਂ ਦੀ, ਠੀਕ ਹੈ।
ਹੂੰ
ਪਾਰਟੀ ਕਦੇ ਨਹੀਂ ਕਹਿੰਦੀ ਹੁੰਦੀ ਜੇ ਕੋਈ ਬੰਦਾ ਆਉਣਾ ਚਾਹੁੰਦਾ ਹੈ ਵੀ ਹਾਂ ਠੀਕ ਹੈ ਮੇਰੇ ਤੋਂ ਗਲਤੀ ਹੋ ਗਈ, ਆਪਦੀ ਗਲਤੀ ਮੰਨ ਕੇ ਠੀਕ ਆ ਕੇ ਲਾਈਨ 'ਚ ਲੱਗਣਾ ਚਾਹੁੰਦਾ ਹੈ ਤਾਂ ਠੀਕ ਹੈ, ਪਾਰਟੀ ਲਈ ਪਾਰਟੀ ਲਈ ਅੱਜ ਵਰਕ ਕਰੂਗਾ ਜੀ, ਪਾਰਟੀ ਨਾਲ ਬੰਦੇ ਜੁੜਨਗੇ ਨਾ, ਕੋਈ ਗੱਲ ਨਹੀਂ, ਆ ਗਿਆ ਫਿਰ ਕੀ ਹੋ ਗਿਆ।
ਹੂੰ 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 ਹੂੰ
ਪਾਰਟੀਆਂ 'ਚ ਆਉਂਦੇ ਜਾਂਦੇ ਰਹਿੰਦੇ ਨੇ ਬੰਦੇ।
ਹੂੰ
ਇਹ ਤਾਂ ਤੁਹਾਡੇ ਤੁਹਾਡੇ 'ਤੇ ਡਿਪੈਂਡ ਹੈ ਕਿ ਤੁਹਾਡਾ ਸਟੈਂਡ ਕੀ ਆ, ਤੁਸੀਂ ਆਉਣਾ ਚਾਹੁੰਦੇ ਹੋ ਜਾਂ ਜਾਣਾ ਚਾਹੁੰਦੇ ਹੋ, ਠੀਕ ਹੈ ਨਾ।
ਹੂੰ ਹੂੰ
ਕੋਈ ਗੱਲ ਨਹੀਂ, ਆ ਗਿਆ ਫਿਰ ਕੀ, ਕੋਈ ਦਿੱਕਤ ਨਹੀਂ।
ਜਦੋਂ ਆਮ ਆਦਮੀ ਪਾਰਟੀ 'ਚ ਗਏ ਸੀਗੇ, bhagwantman ਸਾਹਿਬ ਹੋਰਾਂ ਦੇ ਨਾਲ ਬੈਠੇ ਸੀਗੇ, ਉਦੋਂ ਪ੍ਰੈਸ ਕਾਨਫਰੰਸ ਦੇ ਵਿੱਚ ਕਹਿ ਰਹੇ ਸੀਗੇ ਕਿ ਮਾਨ ਸਾਹਿਬ ਮੈਂ ਤੁਹਾਡਾ ਹੀ ਹਾਂ, ਤੁਹਾਡਾ ਛੋਟਾ ਭਰਾ, ਤੇ ਤੁਹਾਡੀ ਝੋਲੀ ਝੋਲੀ ਦੇ ਵਿੱਚ ਆ ਗਿਆ, ਕਹਿੰਦਾ ਸਾਰੀ ਉਮਰ ਤੁਹਾਡੇ ਵਾਸਤੇ ਆ ਕਹਿੰਦੇ।
ਹਾਂਜੀ ਬਾਈ ਜੀ, ਦੇਖੋ ਗੋਲਡੀ ਦੀ ਇਸ ਗੱਲ ਤੋਂ ਬਾਅਦ ਇੱਕ ਚੀਜ਼ ਤਾਂ ਹੋ ਗਈ ਕਿ ਯਾਰ ਬੰਦੇ ਨੂੰ ਵੱਧ ਕੇ ਕਦੇ ਨਹੀਂ ਬੋਲਣਾ ਚਾਹੀਦਾ, ਹਾਲਾਤ ਪਤਾ ਨਹੀਂ ਕਿਹੋ ਜਿਹੇ ਆ ਜਾਣਾ, ਠੀਕ ਹੈ ਨਾ।
ਹੂੰ ਹੂੰ ਹੂੰ
ਜਦੋਂ ਆਪਾਂ ਇਹ ਸੋਚਦੇ ਹਾਂ ਨਾ ਵੀ ਜਿਹੜੀ ਗੱਲ ਮੈਂ ਕਹਿਣਾ ਵੀ ਇਹ ਮੇਰੀ ਗੱਲ, ਹੋਰ ਸ਼ਾਇਦ ਕਿਸੇ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਨਹੀਂਗਾ, ਵੀ ਜੋ ਮੈਂ ਕਹੂੰਗਾ ਉਹੀ ਸੱਚ ਹੈ, ਨਹੀਂ, ਆਹ ਦੇਖ ਲਓ ਹੋ ਗਿਆ ਨਾ ਉਲਟ।
ਹੂੰ ਹੂੰ ਹੂੰ
ਕਹਿੰਦੇ ਸੀ ਸੀ ਐਮ ਸਾਹਿਬ ਮੈਂ ਇਹਨਾਂ ਦੇ ਬਰਾਬਰ ਇਲੈਕਸ਼ਨ ਲੜਿਆ, ਇਹਨਾਂ ਨੇ ਛੋਟੇ ਭਰਾਵਾਂ ਵਾਂਗੂ ਮੈਨੂੰ ਪਿਆਰ ਕਰਿਆ, ਮੈਂ ਸਾਰੀ ਉਮਰ ਇਹਨਾਂ ਦੀ ਝੋਲੀ 'ਚ ਆ।
ਹੂੰ ਹੂੰ
ਸਾਰੀ ਉਮਰ ਤਾਂ ਬਹੁਤ ਦੂਰ ਦੀ ਗੱਲ ਹੈ, ਗਿਆਰਾਂ ਮਹੀਨੇ ਹੀ ਹੋਏ ਨੇ ਬਾਈ ਹਜੇ, ਆ ਗਏ ਨਾ ਵਾਪਸ।
ਹੂੰ ਹੂੰ
ਉਹਨਾਂ ਦੇ ਉਹਨਾਂ ਦੇ ਬੋਲ ਸੀਗੇ ਨਾ, ਹੋਰ ਤਾਂ ਕਿਸੇ ਤੀਜੇ ਨੇ ਬੋਲਿਆ ਨਹੀਂ ਸੀ ਵੀ ਗੋਲਡੀ ਨੂੰ ਕੋਲ ਬਿਠਾ ਕੇ ਡਾਇਲੌਗ ਕੋਈ ਹੋਰ ਮਾਰਦਾ ਹੋਵੇ।
ਹੂੰ ਹੂੰ
ਪਰ ਇੱਥੋਂ ਕਲੀਅਰ ਹੁੰਦਾ ਬਾਈ ਜੀ, ਕਦੇ ਵੀ ਵੱਧ ਕੇ ਬੋਲਣਾ ਨਹੀਂ ਚਾਹੀਦਾ ਇਨਸਾਨ ਨੂੰ।
ਹੂੰ
ਸਮਾਂ ਬਹੁਤ ਵੱਡੀ ਗੱਲ ਆ, ਸਮਾਂ ਕਰ ਵੱਟ ਲੈਂਦਾ।
ਹੂੰ
ਕੁਦਰਤ ਦਾ ਇੱਕ ਨਿਯਮ ਹੈ ਜੀ ਵੀ ਸਮੇਂ ਨਾਲ ਹਰੇਕ ਚੀਜ਼ ਨੂੰ ਆਪਦੇ ਵਿੱਚ ਸਮਾ ਲੈਂਦਾ।
ਹੂੰ ਹੂੰ ਜਿਵੇਂ ਉਹ ਕਹਿੰਦੇ ਕਿ ਵੀ ਮੈਂ ਤਾਂ ਬਾਹਰ ਹੀ ਨਹੀਂ ਨਿਕਲਿਆ, ਮੈਂ ਗਿਆ ਹੀ ਨਹੀਂ ਕਿਤੇ, ਕੀ ਲੱਗਦਾ ਕਿ ਉਹ ਬਾਹਰ ਨਹੀਂ ਨਿਕਲੇ ਜਾਂ ਫਿਰ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਉਹਨਾਂ ਨੂੰ ਮੂੰਹ ਨਹੀਂ ਲਾਇਆ?
ਠੀਕ ਹੈ। ਹੂੰ ਹੂੰ ਨਹੀਂ ਬਾਈ, ਬਾਹਰ ਤਾਂ ਜਿਹੜੀ ਹੁਣ ਇਹ ਕਿੱਦਾਂ ਕਹਿ ਸਕਦੇ ਹੋ ਤੁਸੀਂ ਦੋ ਦਿਨ ਪਹਿਲਾਂ ਜੁਆਇਨ ਕਰਿਆ ਵੀ ਦੋ ਦਿਨਾਂ ਬਾਅਦ ਮੈਂ ਅੰਦਰ ਵੜ ਗਿਆ, ਇਹੋ ਜਿਹਾ ਫਿਰ ਕੀ ਹੋ ਗਿਆ ਸੀ ਜਿਹੜਾ ਦੋ ਦਿਨ ਪਹਿਲਾਂ ਆਪਾਂ ਜੁਆਇਨ ਕਰ ਰਹੇ ਹਾਂ, ਦੋ ਦਿਨਾਂ ਬਾਅਦ ਆਪਾਂ ਅੰਦਰ ਵੜ ਗਏ?
ਹੂੰ ਹੂੰ
ਨਹੀਂ, ਬਾਹਰ ਨਿਕਲੇ ਆ ਪਰ ਪਾਰਟੀ ਵਾਲਿਆਂ ਨੇ ਐਕਸੈਪਟ ਨਹੀਂ ਕੀਤਾ।
ਹੂੰ ਵਰਕਰਾਂ ਨੇ ਮੂੰਹ ਨਹੀਂ ਲਾਇਆ, ਦੁਰਕਰਾ ਰਿਹਾ ਫਿਰ।
ਬਿਲਕੁਲ ਸੱਚਾਈ ਹੈ ਇਹ, ਐਕਸੈਪਟ ਨਹੀਂ ਕੀਤਾ, ਸਾਰਿਆਂ ਨੂੰ ਪਤਾ ਬਾਈ ਜੀ ਧੂਰੀ 'ਚ ਕੀ ਹੋਇਆ।
ਹੂੰ
ਜਦੋਂ ਕੋਈ ਪ੍ਰੋਗਰਾਮ ਹੁੰਦਾ ਸੀਗਾ ਇਸ ਚੀਜ਼ ਦਾ ਵਰਕਰ ਵਿਰੋਧ ਕਰਦੇ ਸੀਗੇ ਬਾਈ,
ਹੂੰ ਹੂੰ
ਫਿਰ ਹੁਣ ਦੇਖੋ ਮੇਰੀ ਗੱਲ ਸੁਣੋ, ਅੱਜ ਮੈਂ ਆ ਬਾਈ, ਮੈਨੂੰ ਕੋਈ ਜੇ ਮੂੰਹ ਹੀ ਨਹੀਂ ਲਾ ਰਿਹਾ, ਮੇਰੇ ਨਾਲ ਕੋਈ ਗੱਲ ਹੀ ਨਹੀਂ ਕਰ ਰਿਹਾ, ਮੈਂ ਨਿਕਲ ਕੇ ਜਾਊਂ ਕਿੱਥੇ ਬਾਈ?
ਹੂੰ
ਤਾਂ ਮੈਂ ਅੰਦਰ ਹੀ ਬੈਠੂੰਗਾ ਨਾ।
ਹੂੰ ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਦਲਵੀਰ ਗੋਲਡੀ ਨੂੰ ਮੂੰਹ ਹੀ ਨਹੀਂ ਲਾਇਆ ਕਿਸੇ ਨੇ।
ਅੰਦਰ ਦੇਖੋ, ਅੰਦਰ ਨਹੀਂ ਨਹੀਂ ਅੰਦਰ ਬੈਠਣ ਲਈ ਤਾਂ ਪਾਰਟੀ ਜੁਆਇਨ ਨਹੀਂ ਕਰੀ ਤੀ ਗੋਲਡੀ ਨੇ। ਪਾਰਟੀ ਤਾਂ ਜੁਆਇਨ ਗੋਲਡੀ ਨੇ ਇਸ ਲਈ ਕਰੀ ਤੀ ਵੀ ਤਿੰਨ ਸਾਲ ਰਹਿੰਦੇ ਨੇ, ਸਵਾਦ ਕੁੱਟਾਂਗੇ।
ਹੂੰ
ਉਹ ਤਾਂ ਹੁਣ ਉਹਨਾਂ ਨੂੰ ਪਤਾ ਹੈ ਵੀ ਸਰਕਾਰ ਜਾਂ ਪਾਵਰ ਦਾ ਨਸ਼ਾ ਕੀ ਹੁੰਦਾ।
ਹੂੰ
ਅਸੀਂ ਤਾਂ ਹਜੇ ਪਾਵਰ 'ਚ ਆਏ ਨਹੀਂ ਨਾ।
ਨਹੀਂ, ਉਹ ਤਾਂ ਕਹਿੰਦੇ ਮੈਂ ਸਵਾਦ ਲੈਣਾ ਹੁੰਦਾ ਤਾਂ ਮੈਂ ਰਹਿ ਸਕਦਾ ਸੀ ਤਿੰਨ ਸਾਲ।
ਲੈ ਯਾਰ ਕਮਾਲ ਹੈ, ਫਿਰ ਅੰਦਰ ਕਿਉਂ ਬੈਠੇ ਸੀਗੇ?
ਹੂੰ
ਠੀਕ ਹੈ ਨਾ, ਫਿਰ ਅੰਦਰ ਕਿਉਂ ਬੈਠੇ ਸੀ ਬਾਈ ਜੀ? ਫਿਰ ਲੈਂਦੇ ਸਵਾਦ ਬਾਹਰ ਨਿਕਲ ਕੇ।
ਹੂੰ ਹੂੰ
ਠੀਕ ਹੈ, ਉਹ ਚੀਜ਼ ਸੱਚ ਨਹੀਂ ਹੋਈ।
ਹੂੰ ਕਹਿੰਦੇ ਗੁੱਸਾ ਸੀ, ਨੌਜਵਾਨ ਸੀਗਾ, ਇੱਕ ਗੁੱਸਾ ਸਮਝ ਲਓ, ਪ੍ਰੋਟੈਸਟ ਸਮਝ ਲਓ, ਵੀ ਮਤਲਬ ਪ੍ਰਦਰਸ਼ਨ ਸਮਝ ਲਓ।
ਨਹੀਂ ਯਾਰ
ਕਹਿੰਦੇ ਮੇਰੇ 'ਚ ਗੁੱਸਾ ਸੀਗਾ ਨੌਜਵਾਨ ਦਾ, ਇਸ ਕਰਕੇ ਇਹ ਗਲਤੀ ਹੋ ਗਈ ਕਹਿੰਦੇ।
ਬਾਈ, ਫਿਰ ਸਾਡੀ ਬਲੀ ਕਿਉਂ ਦਿੱਤੀ ਹੈ? ਜਿਹੜੇ ਭਰਾ ਸੀਗੇ ਅਸੀਂ ਨਾਲ ਖੜੇ ਸੀ, ਜਾਂ ਜਿਹੜੇ ਵਰਕਰ ਸੀਗੇ ਉਹਨਾਂ ਦੀ ਬਲੀ ਕਿਉਂ ਦਿੱਤੀ ਹੈ?
ਹੂੰ ਹੂੰ
ਗੁੱਸਾ ਸੀਗਾ, ਸਾਇਲੈਂਟ ਹੋ ਜਾਂਦੇ ਬਾਈ।
ਹੂੰ
ਜੇ ਅਸੀਂ ਉਹਨਾਂ ਤੋਂ ਬਾਹਰ ਹੋ ਕੇ, ਆਪੇ ਤੋਂ ਬਾਹਰ ਹੋ ਕੇ ਅਸੀਂ ਚੱਲਦੇ, ਫਿਰ ਜੋ ਮਰਜ਼ੀ ਕਰ ਲੈਂਦੇ, ਜਾਂ ਸਾਨੂੰ ਦੁੱਖ ਤਕਲੀਫ ਦੱਸ ਦਿੰਦੇ ਕਿ ਭਰਾ ਸਾਨੂੰ ਆਹ ਦੁੱਖ ਤਕਲੀਫ ਹੈ, ਮੈਨੂੰ ਨਾ ਦੱਸਦੇ।
ਹੂੰ ਹੂੰ
ਹਲਕੇ 'ਚ ਇਹੋ ਜਿਹੇ ਵੀਹ ਪੰਜਾਹ ਲੋਕ ਕੋਈ ਤਾਂ ਹੋਣਗੇ ਯਾਰ ਜਿਹੜੇ ਨੇੜੇ ਸੀਗੇ, ਕਿਸੇ ਨਾਲ ਤਾਂ ਗੱਲ ਸਾਂਝੀ ਕਰ ਲੈਂਦੇ ਵੀ ਮੈਨੂੰ ਆਹ ਤਕਲੀਫ ਹੈ।
ਹੂੰ ਹੂੰ ਹੂੰ
ਅਗਰ ਉਹ ਤਕਲੀਫ ਦਾ ਸਾਤੋਂ ਹੱਲ ਨਾ ਹੁੰਦਾ, ਹੋ ਸਕਦਾ ਅਸੀਂ ਉਹ ਕਹਿੰਦੇ ਚੱਲ ਬਈ ਅਸੀਂ ਤੇਰੇ ਨਾਲ ਆ ਯਾਰ।
ਹੂੰ ਇਹੀ ਗੱਲ ਜੇ ਹਰਦੀਪ ਨਾਲ ਹੁੰਦੀ, ਹਰਦੀਪ ਵੀ ਫਿਰ ਛੱਡ ਜਾਂਦਾ ਪਾਰਟੀ ਨੂੰ,
ਬਾਈ ਜੀ ਘਰੇ ਬਹਿ ਜਾਂਗੇ ਯਾਰ। ਨਹੀਂ ਇੰਨਾ ਨਹੀਂ ਜਾਂਦੇ, ਗਾਲਾਂ ਸੁਣਨੀਆਂ ਬਹੁਤ ਔਖੀਆਂ ਨੇ ਭਰਾ ਮੇਰੇ, ਨਾ ਆਪਣੇ ਇਹ ਚੀਜ਼ਾਂ ਖੂਨ 'ਚ ਹੈਗੀਆਂ ਨੇ, ਨਾ ਸੁਣੀਆਂ ਜਾਣ।
ਪਰ ਕਿਸੇ ਹੋਰ ਪਾਰਟੀ 'ਚ ਨਹੀਂ ਜਾਂਦੇ। ਹੂੰ ਹੂੰ
ਜਿੰਨਾ ਕੁ ਹੁਣ ਤੱਕ ਕੰਮ ਕਰਿਆ ਸਾਫ ਸੁਥਰਾ ਹੀ ਕਰਿਆ, ਠੀਕ ਹੈ ਨਾ।
ਹੂੰ
ਅੱਜ ਜੇ ਲੋਕ ਮੈਨੂੰ ਪਿਆਰ ਦੇ ਰਹੇ ਨੇ ਹਲਕੇ 'ਚ, ਤਾਂ ਯਾਰ ਉਹ ਤਾਂ ਦੇ ਰਹੇ ਨੇ।
ਹੂੰ
ਮੈਂ ਸਰਪੰਚ ਵੀ ਰਿਹਾ, ਮੈਂ ਗੋਲਡੀ ਨਾਲ ਵੀ ਰਿਹਾ, ਵੀ ਮੈਂ ਪਾਵਰ ਦਾ ਕਦੇ ਗਲਤ ਇਸਤੇਮਾਲ ਨਹੀਂ ਕਰਿਆ।
ਹੂੰ
ਇੰਨਾ ਕੁ ਤਾਂ ਹੁਣ ਤੁਸੀਂ ਵੀ ਸਮਝਦੇ ਹੋ, ਇੱਕ M L A M L A ਦੇ ਨਾਲ ਵਾਲੇ ਬੰਦੇ ਕੋਲੇ ਵੀ ਤਾਂ ਬਹੁਤ ਕੁਛ ਹੁੰਦਾ ਨਾ ਪਾਵਰ 'ਚ, ਠੀਕ ਹੈ ਨਾ।
ਹੂੰ ਹੂੰ
ਜੇ ਮੈਂ ਲੋਕਾਂ ਤੋਂ ਪੈਸੇ ਨਹੀਂ ਖਾਧੇ, ਝੂਠੇ ਪਰਚੇ ਨਹੀਂ ਕਰਾਏ, ਠੀਕ ਹੈ, ਕਿਸੇ ਦੀ ਮਾੜੀ ਨਹੀਂ ਕਰੀ, ਤਾਂ ਲੋਕ ਮੈਨੂੰ ਪਿਆਰ ਦੇ ਰਹੇ ਨੇ ਨਾ।
ਹੂੰ ਹੂੰ
ਨਹੀਂ ਬਹੁਤ ਔਖਾ ਉਸ ਬੰਦੇ ਨੂੰ ਲੋਕਾਂ 'ਚ ਜਾਣਾ ਬਾਈ ਜੀ, ਜਦੋਂ ਕੋਈ ਬੰਦਾ ਇੱਕ ਪਾਵਰ 'ਚ ਰਹਿ ਕੇ ਨਾ ਉਹਦੇ ਨਾਲ ਦਾ ਬੰਦਾ ਕੋਈ ਲੋਕਾਂ 'ਚ ਜਾਂਦਾ ਨਾ, ਬਹੁਤ ਘੱਟ ਲੋਕ ਅਸੈਪਟ ਕਰਦੇ ਹੁੰਦੇ ਨੇ।
ਹੂੰ ਹੂੰ ਹੂੰ
ਅਗਲਾ ਕਹਿੰਦਾ ਯਾਰ ਠੀਕ ਹੈ, ਇਹਨੇ ਪਾਵਰ ਦਾ ਗਲਤ ਇਸਤੇਮਾਲ ਕਰਿਆ ਹੋਇਆ।
ਹੂੰ ਦਲਵੀਰ ਗੋਲਡੀ ਨੇ ਕੀਤਾ ਕਦੇ ਪਾਵਰ ਦਾ ਦੁਰਉਪਯੋਗ?
ਬਾਈ ਜੀ ਦੇਖੋ, ਮੈਂ ਇਹ ਚੀਜ਼ਾਂ ਬਾਰੇ ਪਰਸਨਲੀ ਤਾਂ ਨਹੀਂ ਹੋਣਾ ਚਾਹੁੰਦਾ, ਠੀਕ ਹੈ।
ਹੂੰ
ਭਰਾ ਯਾਰ ਇਕੱਠੇ ਖਾਧਾ ਪੀਤਾ, ਇਹ ਸੀ ਇਹ ਸੀ ਨਹੀਂ ਨਹੀਂ ਇਹ ਸੀ ਦਾ ਨਹੀਂ
ਕੱਲ੍ਹ ਨੂੰ ਜੇ ਤੁਹਾਡੀ ਗੱਲਾਂ ਕੋਈ ਕੱਢਤੀਆਂ, ਕਹਿਣਗੇ ਕਿ ਵੀ ਹਰਦੀਪ ਤਾਂ ਐਵੇਂ ਦਾ ਬੰਦਾ ਸੀਗਾ, ਹਰਦੀਪ ਦੀਆਂ ਚੀਜ਼ਾਂ ਪਈਆਂ, ਅੱਜ ਮੇਰੇ ਬਾਰੇ ਬੋਲੀ ਜਾਂਦਾ, ਪਹਿਲਾਂ ਆਪਣੀ ਪੀੜ੍ਹੀ ਥੱਲੇ ਤਾਂ ਸੋਟਾ ਮਾਰੇ ਕਹਿੰਦੇ।
ਨਹੀਂ ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ ਬਾਈ, ਸਾਹਮਣੇ ਆ ਜਾਣਗੇ ਜੇ ਕੁਝ ਹੋਊਗਾ।
ਉਹਨਾਂ ਨੇ ਤਾਂ ਪ੍ਰਤਾਪ ਬਾਜਵਾ ਨੂੰ ਕਹਿਤਾ ਸੀਗਾ, ਕਹਿੰਦੇ ਆਪਣੀ ਕੋਠੀ ਤੇ ਤਾਂ ਦੋ ਝੰਡੇ ਦੇਖ ਲੈਣੇ, ਇੱਕ ਕਹਿੰਦੇ ਬੀਜੇਪੀ ਦਾ, ਇੱਕ ਕਾਂਗਰਸ ਦਾ, ਕਹਿੰਦੇ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲਓ।
ਬਾਈ ਮੇਰੇ ਨਹੀਂ, ਮੈਂ ਕੋਈ ਚੀਜ਼ ਨਹੀਂ ਹੈਗਾ, ਮੈਂ ਮੈਂ ਜੋ ਵੀ ਹਾਂ ਮੈਂ ਲੋਕਾਂ ਦੇ ਸਿਰ ਤੇ ਹਾਂ, ਚੀਜ਼ ਮੈਂ ਕੁਛ ਨਹੀਂ।
ਫਿਰ ਤੁਸੀਂ ਕੀ ਚੀਜ਼ ਹੋ ਫਿਰ ਦਲਵੀਰ ਗੋਲਡੀ ਅੱਗੇ? ਹੂੰ
ਉਹੀ ਮੈਂ ਪਹਿਲਾਂ ਕਿਹਾ ਨਾ ਕਿ ਬਾਈ ਜੀ ਅੱਜ ਮੈਂ ਬੰਦੇ ਨੂੰ ਦੇਖ ਕੇ ਬੋਲਣਾ ਚਾਹੀਦਾ ਹੁੰਦਾ, ਕੋਈ ਚੀਜ਼ ਨਹੀਂ ਹੈਗਾ ਬਾਈ।
ਹੂੰ ਹੂੰ ਹੂੰ
ਇਹ ਤਾਂ ਦੇਖੋ ਬਾਕੀ ਤੁਹਾਨੂੰ ਸਮਾਂ ਦੱਸ ਦੂਗਾ ਵੀ ਤੁਸੀਂ ਕੀ ਹੋ, ਠੀਕ ਹੈ।
ਹੂੰ
ਸਮੇਂ ਨਾਲ ਸਾਰੀ ਚੀਜ਼ ਤੁਹਾਡੀ ਕਲੀਅਰਟੀ ਤੁਹਾਡੇ ਮੂਹਰੇ ਆ ਜਾਂਦੀ ਹੈ।
ਹੂੰ ਹੂੰ ਹੂੰ
ਜੋ ਅੱਜ ਬਾਈ ਤੂੰ ਹੈ, ਤੈਨੂੰ ਪਤਾ ਵੀ ਕੱਲ੍ਹ ਨੂੰ ਤੂੰ ਕੀ ਹੋਵੇਂਗਾ? ਨਹੀਂ ਪਤਾ ਨਾ, ਤੇਰਾ ਵਿਜ਼ਨ ਹੁੰਦਾ, ਪਰ ਪਤਾ ਤਾਂ ਕਿਸੇ ਨੂੰ ਕੁਛ ਨਹੀਂ ਹੈਗਾ ਵੀ ਸਾਡੇ ਨਾਲ ਹੋਣਾ ਕੀ ਹੈ, ਠੀਕ ਹੈ ਨਾ।
ਹੂੰ ਹੂੰ
ਦੇਖੋ, ਉਹ ਗੋਲਡੀ ਨੂੰ ਪਤਾ ਹੋਊਗਾ ਵੀ ਉਹਨੇ ਉਸ ਚੀਜ਼ ਦੀ ਦੁਰਵਰਤੋਂ ਕਰੀ ਹੈ ਨਾ ਕਰੀ ਹੈ, ਉਧਰ ਕਿਉਂ ਗਿਆ ਸੀ।
ਹੂੰ ਹੂੰ ਹੂੰ
ਹਾਂ, ਸਾਨੂੰ ਦੁੱਖ ਇਹ ਸੀਗਾ ਵੀ ਸਾਨੂੰ ਉਸ ਸਮੇਂ ਇਕੱਲਾ ਛੱਡ ਗਿਆ ਜਦੋਂ ਸਾਨੂੰ ਬਹੁਤ ਲੋੜ ਸੀ, ਜਦੋਂ ਅਸੀਂ ਕਿਸੇ ਚੀਜ਼ ਬਾਰੇ ਸਾਨੂੰ ਪਤਾ ਹੀ ਨਹੀਂ ਸੀਗਾ ਵੀ ਪਿੰਡਾਂ ਦੇ ਵਿੱਚ ਗੋਲਡੀ ਕਿੰਨਾ ਨਾਲ ਜ਼ਿਆਦਾ ਵਰਤਦਾ, ਕਿੰਨਾ ਨਾਲ ਘੱਟ ਵਰਤਦਾ, ਕੌਣ ਆਪਣੇ ਬੂਥ ਲਾਉਂਦੇ ਨੇ, ਕੌਣ ਕਾਂਗਰਸੀ ਨੇ।
ਹੂੰ ਹੂੰ ਹੂੰ
ਠੀਕ ਹੈ, ਜਦੋਂ ਸਾਨੂੰ ਲੋੜ ਸੀ ਬਹੁਤ ਜ਼ਿਆਦਾ।
ਹੂੰ
ਨਹੀਂ ਬਾਈ, ਗੋਲਡੀ ਪਾਰਟੀ 'ਚ ਖੜਾ ਹੁੰਦਾ ਸੀ, ਕੀ ਲੈਣਾ ਸੀਗਾ ਯਾਰ।
ਹੂੰ
ਔਰ ਇਹ ਵੀ ਸੱਚਾਈ ਹੈ, ਤੁਸੀਂ ਮੇਰੇ ਪਿੰਡ ਤੋਂ ਪੁੱਛ ਲਿਓ ਬਾਈ, ਮੇਰਾ ਮੈਂ ਹਰ ਇੱਕ ਜਗ੍ਹਾ ਤੇ ਮੇਰੇ ਪਿੰਡ ਦਾ ਨਾਂ ਨਾਲ ਲਾਉਂਦਾ, ਮੈਂ ਕੋਈ ਆਪਦਾ ਗੋਤ ਵਗੈਰਾ ਨਹੀਂ ਲਾਉਂਦਾ, ਮੈਂ ਮੇਰੇ ਪਿੰਡ ਨੂੰ ਬਹੁਤ ਪਿਆਰ ਕਰਦਾ, ਇਹ ਸੱਚਾਈ ਹੈ, ਵਾਹਿਗੁਰੂ ਨੂੰ ਜਾਨ ਦੇਣੀ ਹੈ।
ਹੂੰ ਹੂੰ
ਤੁਸੀਂ ਉਹ ਲੋਕਾਂ ਤੋਂ ਪੁੱਛ ਲਿਓ, ਮੈਂ ਇਹ ਕਹਿਣਾ ਹੁੰਦਾ ਸੀਗਾ ਕਿ ਬਾਈ ਜੀ ਮੈਂ ਇੱਕ ਵਾਰ ਸਰਪੰਚੀ ਕਰ ਲਈ, ਦੁਬਾਰਾ ਮੈਂ ਨਹੀਂ ਇਸ ਲਾਈਨ 'ਚ ਆਉਣਾ।
ਹੂੰ ਹੂੰ
ਠੀਕ ਹੈ, ਉਹ ਕਹਿੰਦੇ ਆ ਨਾ ਸਮਾਂ, ਉਹ ਪਰਮਾਤਮਾ ਨੂੰ ਪਤਾ ਸੀਗਾ ਵੀ ਉਹਨੇ ਕਿਵੇਂ ਵਿੱਧ ਬਣਾਉਣੀ ਹੈ, ਬਣਾਤੀ ਨਾ ਬਾਈ।
ਹੂੰ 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 ਹੂੰ
ਫਿਰ ਵਿੱਧ ਤਾਂ ਪਰਮਾਤਮਾ ਨੇ ਬਣਾਈ ਹੈ, ਮੇਰੇ ਕਹਿਣ ਤੇ ਕਰਨ ਤੇ ਤਾਂ ਕੁਝ ਨਹੀਂ ਹੋਇਆ ਨਾ।
ਹੂੰ ਬਿਲਕੁਲ। ਹੁਣ ਤੁਸੀਂ ਦਲਵੀਰ ਗੋਲਡੀ ਹੋਰਾਂ ਨੂੰ ਲੀਡਰ ਮੰਨਦੇ ਹੋ ਕਿ ਇੱਕ ਵਰਕਰ ਮੰਨਦੇ ਹੋ? ਕਿਉਂਕਿ ਪ੍ਰਤਾਪ ਬਾਜਵਾ ਨੇ ਤਾਂ ਸਿੱਧਾ ਹੀ ਕਹਿਤਾ, ਕਹਿੰਦੇ ਲੀਡਰ ਦੇ ਤੌਰ ਤੇ ਨਹੀਂ, ਇੱਕ ਵਰਕਰ ਦੇ ਤੌਰ ਤੇ ਵਾਪਸ ਆਓ।
ਹੂੰ ਨਹੀਂ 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 ਉਹ ਤਾਂ ਬਾਈ ਜੀ ਫਿਰ ਬਾਜਵਾ ਸਾਹਿਬ ਦਾ ਬਿਆਨ ਤੁਹਾਡੇ ਸਾਹਮਣੇ ਹੀ ਹੈ, ਵਰਕਰ ਹੀ ਹੈ।
ਤੁਸੀਂ ਤੁਸੀਂ ਕੀ ਮੰਨਦੇ ਹੋ? ਤੁਹਾਡੀ ਓਪੀਨੀਅਨ ਕੀ ਹੈ?
ਨਹੀਂ ਅਸੀਂ ਜਦ ਬਾਈ ਦੇਖੋ, ਅਸੀਂ ਅਸੀਂ ਵਰਕਰ ਹਾਂ, ਠੀਕ ਹੈ, ਇਹ ਗੋਲਡੀ ਨੂੰ ਪਤਾ ਹੋਊ ਵੀ ਗੋਲਡੀ ਕੀ ਸਮਝਦਾ ਆਪਦੇ ਆਪ ਨੂੰ।
ਤੁਹਾਡੇ ਨਾਲ ਜਿਹੜੇ ਲੋਕ ਜੁੜੇ ਹੋਏ ਨੇ। ਹੂੰ
ਅਸੀਂ ਵਰਕਰ ਹਾਂ ਪਾਰਟੀ ਦੇ, ਸੱਚੇ ਸਿਪਾਹੀ ਹਾਂ, ਅਸੀਂ ਪਾਰਟੀ ਲਈ ਪਹਿਲਾਂ ਵੀ ਕੰਮ ਕਰਿਆ, ਅੱਗੇ ਵੀ ਕਰਾਂਗੇ।
ਹੂੰ ਹੂੰ
ਠੀਕ ਹੈ, ਇਹ ਇਹ ਤਾਂ ਉਹਨਾਂ ਦੀ ਸੋਚਣੀ ਹੈ ਵੀ ਉਹ ਕਿਵੇਂ ਸੋਚਦੇ ਨੇ।
ਹੂੰ
ਹਾਂ ਠੀਕ ਹੈ, ਸਾਡੇ ਐਲ ਓ ਪੀ ਨੇ ਉਸ ਚੀਜ਼ ਦਾ ਬਿਆਨ ਤਾਂ ਦੇ ਹੀ ਦਿੱਤਾ ਵੀ ਗਏ ਸੀ ਨੇਤਾ ਬਣ ਕੇ, ਆਏ ਨੇ ਵਰਕਰ ਬਣ ਕੇ।
ਹੂੰ ਤੁਸੀਂ ਮੁਲਾਕਾਤ ਕੀਤੀ ਉੱਪਰ ਲੀਡਰਾਂ ਨਾਲ ਕਿ ਸਪਸ਼ਟ ਕਰੋ ਕਿ ਸਤਾਈ ਦੇ ਵਿੱਚ ਕੀ ਪਲਾਨ ਹੈ, ਭਾਵੇਂ ਰਾਜਾ ਵੜਿੰਗ ਨੇ, ਭਾਵੇਂ ਪ੍ਰਤਾਪ ਸਿੰਘ ਬਾਜਵਾ ਨੇ, ਕਿ ਟਿਕਟ ਕਿੱਧਰ ਨੂੰ ਜਾਏਗੀ, ਝੁਕਾਅ ਕਿੱਧਰ ਨੂੰ ਹੋਏਗਾ? ਕਿਤੇ ਫੇਰ ਟਿਕਟ ਦਾ ਰੌਲਾ ਨਾ ਪੈ ਜਾਵੇ, ਅਸੀਂ ਨਾਰਾਜ਼ ਹੋਈਏ, ਫਿਰ ਜੇ ਦਲਵੀਰ ਗੋਲਡੀ ਨਾਰਾਜ਼ ਹੁੰਦਾ ਹੋਵੇ।
ਨਹੀਂ ਭਾਈ ਦੇਖੋ, ਗੱਲ ਬੰਦੇ ਦੀ ਇਕੱਲੀ ਨਾਰਾਜ਼ਗੀ ਤੇ ਟਿਕਟ ਨਹੀਂ ਹੁੰਦੀ।
ਹੂੰ
ਠੀਕ ਹੈ, ਉਸ ਟਾਈਮ ਬੜੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਨੇ ਯਾਰ, ਲੋਕਾਂ ਦੇ ਵਿੱਚ ਬੰਦੇ ਦਾ ਕਿਹੋ ਜਿਹਾ ਰਹਿਣ ਸਹਿਣ ਹੈ ਤੇ ਉਹ ਵਰਕ ਕਿਵੇਂ ਕਰਦਾ ਲੋਕਾਂ ਲਈ, ਕਿਸੇ ਦੇ ਦੁੱਖ ਸੁੱਖ 'ਚ ਕਿਵੇਂ ਵਿਚਰਿਆ ਹੋਇਆ ਪਿਛਲੇ ਦਿਨਾਂ 'ਚ, ਉਹਦੇ ਨਾਲ ਲੋਕ ਕਿੰਨਾ ਕੁ ਜੁੜੇ ਹੋਏ ਨੇ।
ਹੂੰ ਹੂੰ
ਇਕੱਲਾ ਇਹ ਥੋੜ੍ਹੀ ਨਾ ਹੁੰਦਾ ਵੀ ਨਾਰਾਜ਼ ਨਾ ਹੋ ਜੇ ਉਹਨੂੰ ਟਿਕਟ ਦੇ ਦਿਓ, ਫਿਰ ਤਾਂ ਸ਼ਾਇਦ ਕੋਈ ਪਾਰਟੀ ਵੀ ਕਾਮਯਾਬ ਨਾ ਹੋਵੇ, ਫਿਰ ਤਾਂ ਉਹ ਨਾਰਾਜ਼ਗੀ ਦੇ ਚੱਕਰ 'ਚ ਆਪਦੇ ਨੇੜੇ ਵਾਲਿਆਂ ਨੂੰ ਟਿਕਟਾਂ ਦੇਈ ਜਾਣਗੇ।
ਹੂੰ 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 ਹੂੰ
ਇਹ ਨਹੀਂ ਹੈਗਾ, ਨਹੀਂ, ਇਹ ਇਹਦੇ ਲਈ ਤਾਂ ਵੇਟ ਕਰਨੀ ਪਊ ਨਾ ਹੁਣ ਦੋ ਹਜ਼ਾਰ ਸਤਾਈ 'ਚ।
ਹੂੰ ਤੁਸੀਂ ਮੰਨਦੇ ਹੋ ਕਿ ਵੀ ਆਉਣ ਵਾਲੇ ਦਿਨਾਂ ਵਿੱਚ ਸਪਸ਼ਟ ਹੋ ਜਾਏਗਾ ਕਿ ਕਿਹਨੂੰ ਉੱਥੇ ਇੰਚਾਰਜ ਲਾਇਆ ਜਾ ਸਕਦਾ ਹੈ? ਕਿਉਂਕਿ ਹੁਣ ਸ਼ੁਰੂ ਹੋਊਗਾ ਕਾਂਗਰਸ ਦੇ ਜਿਸ ਤਰੀਕੇ ਨਾਲ ਪ੍ਰੋਗਰਾਮ ਹੋ ਰਹੇ ਨੇ, ਥਾਵਾਂ ਥਾਵਾਂ ਦੇ ਉੱਤੇ ਕੋਈ ਰੈਲੀਆਂ ਹੋ ਰਹੀਆਂ ਨੇ, ਕੋਈ ਸਟੇਜਾਂ ਲੱਗ ਰਹੀਆਂ ਨੇ ਥਾਵਾਂ ਥਾਵਾਂ ਦੇ ਉੱਤੇ, ਕੀ ਲੱਗਦਾ ਕਿ ਕਲੀਅਰ ਹੋ ਜਾਏਗਾ ਕਿ ਵੀ ਕੌਣ ਇੰਚਾਰਜ ਲੱਗਦਾ, ਕੌਣ ਦੇਖ ਰੇਖ ਕਰਦਾ ਸਾਰੀ ਚੀਜ਼ ਨੂੰ?
ਹੂੰ ਦੇਖੋ ਬਾਈ ਜੀ, ਜੇ ਤਾਂ ਗਰਾਊਂਡ ਰਿਪੋਰਟ ਲਈ ਜਾਵੇ ਫਿਰ ਤਾਂ ਕਲੀਅਰ ਹੋਏ ਜਾਊਗਾ।
ਹੂੰ ਹੂੰ
ਦੇਖੋ ਉਹ ਅੱਜ ਵੀ ਮੈਂ ਕਹਿਣਾ, ਤੁਹਾਡੇ ਚੈਨਲ 'ਤੇ ਬਹਿ ਕੇ ਵੀ ਕਹਿਣਾ ਬਾਈ, ਠੀਕ ਹੈ, ਗਰਾਊਂਡ ਦੀ ਰਿਐਲਿਟੀ ਚੈੱਕ ਕਰਨ, ਜਿਹਦੇ ਵੀ ਪੱਖ 'ਚ ਹੈ ਉਹਨੂੰ ਜ਼ਿੰਮੇਵਾਰੀ ਦੇ ਦੇਣ, ਕੋਈ ਦਿੱਕਤ ਨਹੀਂ।
ਹੂੰ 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 ਤੁਸੀਂ ਮੰਨਦੇ ਹੋ ਆਪਣੇ ਆਪ ਨੂੰ ਜ਼ਿੰਮੇਵਾਰ?
ਠੀਕ ਹੈ ਨਾ।
ਨਹੀਂ, ਉਹ ਮੈਂ ਕਿਉਂ ਨਹੀਂ ਮੰਨਦਾ ਬਾਈ, ਕਿਹਦਾ ਸੁਪਨਾ ਨਹੀਂ ਹੁੰਦਾ ਯਾਰ।
ਹੂੰ ਹੂੰ
ਠੀਕ ਹੈ, ਪਾਰਟੀ ਲਈ ਕੰਮ ਕਰਦੇ ਆ ਔਰ ਕਰਾਂਗੇ ਵੀ, ਪਰ ਇਹ ਤਾਂ ਨਹੀਂ ਹੈਗਾ ਵੀ ਇਕੱਲੇ ਤੱਪੜੇ ਵਸਾਵਾਂਗੇ ਵੀ ਅਸੀਂ ਲੀਡਰ ਬਣ ਨਹੀਂ ਸਕਦੇ।
ਹੂੰ
ਕਿਉਂ ਨਹੀਂ ਬਣ ਸਕਦੇ ਬਾਈ?
ਹੂੰ ਕਹਿੰਦੇ ਤੱਪੜ ਰੋਲੇ ਵੀ ਜਾਂਦੇ ਆ।
ਕੋਈ ਗੱਲ ਨਹੀਂ, ਫਿਰ ਉਹ ਤਾਂ ਬਾਈ ਜੀ ਦੇਖੋ, ਜੇ ਸਾਡੇ 'ਚ ਕੁਛ ਨਹੀਂ ਹੋਊਗਾ ਆਪੇ ਰੋਲਣਗੇ। ਜੇ ਅਸੀਂ ਵੱਡੀਆਂ ਗੱਲਾਂ ਮਾਰਾਂਗੇ ਤੇ ਗਰਾਊਂਡ 'ਤੇ ਸਾਨੂੰ ਕੋਈ ਜਾਣਦਾ ਨਹੀਂ ਹੋਊਗਾ।
ਹੂੰ ਪੁਰਾਣੇ ਜਿੰਨੇ ਵਰਕਰ, ਪੁਰਾਣੇ ਜਿੰਨੇ ਲੋਕ ਗੋਲਡੀ ਨਾਲ ਹੈਗੇ ਆ ਇਸ ਵਕਤ, ਤੁਸੀਂ ਤਾਂ ਗਰਾਊਂਡ ਜ਼ੀਰੋ ਤੋਂ ਹੈਗੇ ਹੋ, ਕਿਉਂਕਿ ਅਸੀਂ ਜਦੋਂ ਜਾਵਾਂਗੇ ਉਦੋਂ ਦੇਖਾਂਗੇ।
ਠੀਕ ਹੈ ਨਾ?
ਤੁਸੀਂ ਦੇਖਦੇ ਹੋ, ਮੰਨਦੇ ਹੋ ਕਿ ਹੈਗੇ ਗੋਲਡੀ ਨਾਲ ਕਿ ਨਹੀਂ?
ਨਹੀਂ ਬਾਈ ਦੇਖੋ, ਇਹ ਚੀਜ਼ ਤਾਂ ਹੁਣ ਉਹੀ ਗੱਲ ਹੋ ਗਈ ਨਾ ਵੀ ਆਪਦੇ ਮੂੰਹੋਂ ਆਪਦੀ ਪਿੱਠ ਥਾਪੜੀ ਜਾਓ।
ਹੂੰ
ਇਹ ਚੀਜ਼ ਤਾਂ ਤੁਸੀਂ ਉਹ ਗਰਾਊਂਡ 'ਤੇ ਪਤਾ ਕਰ ਸਕਦੇ ਹੋ ਜਾ ਕੇ, ਤੁਸੀਂ ਉਹ ਦੇਖ ਸਕਦੇ ਹੋ ਨਾ।
ਹੂੰ
ਠੀਕ ਹੈ ਨਾ? ਹੁਣ ਇਹ ਚੀਜ਼ ਗੋਲਡੀ ਵੀ ਨਹੀਂ ਮੇਰੇ ਬਾਰੇ ਕਹਿ ਸਕਦਾ ਵੀ ਹਾਂ ਹਰਦੀਪ ਨਾਲ ਕੋਈ ਹੈਗਾ ਜਾਂ ਨਾ ਹੈਗਾ। ਉਹ ਤਾਂ ਦਿਖੂਗਾ ਨਾ ਤੁਹਾਨੂੰ, ਸਾਹਮਣੇ ਦਿਖੂਗਾ ਕੀ ਸੱਚਾਈ ਕੀ ਹੈ।
ਹੂੰ ਹੂੰ
ਉਹ ਤਾਂ ਜਦੋਂ ਤੁਸੀਂ ਧੂਰੀ ਹਲਕੇ 'ਚ ਵਿਚਰੋਗੇ ਤੁਹਾਨੂੰ ਕਲੀਅਰ ਹੋ ਜਾਊਗਾ ਜੀ।
ਹੂੰ ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ ਬਾਈ, ਸਮਾਂ ਦਿੱਤਾ, ਅਸੀਂ ਗੱਲਾਂ ਬਾਤਾਂ ਕੀਤੀਆਂ ਜੋ Goldy ਸਾਹਿਬ ਹੋਰਾਂ ਬਾਰੇ, ਕਿਉਂਕਿ ਤੁਸੀਂ ਕਾਫੀ ਇਕੱਠੇ ਰਹੇ ਸੀਗੇ ਉਹਨਾਂ ਦੇ ਨਾਲ, ਤੇ ਬਹੁਤ ਬਹੁਤ ਸ਼ੁਕਰੀਆ ਜੀ।
ਹੂੰ ਠੀਕ ਹੈ ਨਾ? Thank you ਜੀ, thank you so much by, thank you by, thank you, thank you so much.